ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਤੇ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲਓ ਜੀ, ਲੱਗੇ ਆਂ ਅੱਜ ਦਾ ਬਲੌਗ ਸ਼ੁਰੂ ਕਰਨ। ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਆਪਣੇ ਬਲੌਗ ਦੇ ਨਾਲ ਜੁੜੇ ਵੇ ਜੀ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਤੇ ਹੱਸਦੇ ਵਸਦੇ ਰਹੋ ਜੀ। ਤੇ ਜਿੰਨੇ ਵੀ ਇੱਧਰ ਜਾਂ ਬਾਹਰ ਦੇਸਾਂ ਵਿਦੇਸਾਂ ਤੋਂ ਵੀਰ ਭੈਣ ਭਰਾ ਜੁੜੇ ਹੋਏ ਜੀ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਤੇ ਲਓ ਜੀ, ਹੁਣ ਤੱਕ ਤੁਸੀਂ ਸਾਡੀ ਪੂਰੀ ਫੁੱਲ ਸਪੋਰਟ ਕਰਦੇ ਆਏ ਆ। ਹੁਣ ਬਲੌਗ ਇੱਕ ਦੋ ਦਿਨ ਲੇਟ ਹੋ ਜਾਂਦਾ ਜੀ, ਕਿਉਂਕਿ ਗਰਮੀ ਬਹੁਤ ਹੈ। ਮੇਰੇ ਚਾਰ ਚਾਰ ਗੇੜੇ ਲੱਗ ਰਹੇ, 4 ਦੂਣੀ 8 ਹੋ ਜਾਂਦੇ ਜੀ। ਇੱਕ ਤਾਂ ਸਵੇਰੇ ਜੱਸਕਰਨ ਨੂੰ ਲੈ ਕੇ ਜਾਂਦੇ ਜੀ, ਉਸ ਤੋਂ ਬਾਅਦ ਫਿਰ ਦੁਪਹਿਰ ਨੂੰ 2 ਵਜੇ ਛੱਡਣ ਆਉਂਦੇ, ਉਸ ਤੋਂ ਬਾਅਦ ਫਿਰ ਮੈਂ 3:30 ਹੁਣ ਜਿੱਕਣਾ ਹੁਣ ਜਾ ਰਿਹਾ, ਹੁਣ ਆ ਜਾਣਾ, ਫਿਰ ਇੱਥੇ ਸ਼ਾਮ ਨੂੰ ਵਾਪਸ ਆਉਣਾ। ਤੇ ਅੱਜ ਤਾਂ ਮੇਰੀ ਸਾਰਾ ਦਿਨ ਰੇਲ ਬਣੀ ਵੀ ਹੈ। ਚਲੋ, ਸਭ ਤੋਂ ਪਹਿਲਾਂ ਤਾਂ ਹੁਣ ਤੁਸੀਂ ਬਲੌਗ ਦੇ ਨਾਲ ਜੁੜੇ ਰਹੋ ਤੇ ਕਰਦੇ ਹਾਂ ਤੁਹਾਡੇ ਨਾਲ ਦੋ ਚਾਰ ਗੱਲਾਂ ਬਾਤਾਂ ਤੇ ਨਾਲੇ ਥੋੜ੍ਹੇ ਕੁ ਪੁੱਛਦੇ ਹਾਂ ਅੱਜ ਮਨਜੀਤ ਉਹਨਾਂ ਨੂੰ। ਬਾਕੀ ਜੀ 2-3 ਦਿਨ ਤੋਂ ਗਰਮੀ ਪੂਰੀ ਫੁੱਲ ਪੈ ਰਹੀ ਜੀ, ਸਾਰਿਆਂ ਦੇ ਦਿਮਾਗ ਘੁੰਮੇ ਪਏ ਤੇ ਗਰਮੀ ਇੰਨੀ ਹੈ, ਜਦੋਂ ਮੈਂ ਜੱਸਕਰਨ ਨੂੰ 2-2:30 ਵਜੇ ਲੈ ਕੇ ਆਉਂਦਾ ਨਾ ਜੀ, ਵੀ ਇੰਨੀ ਤੇਜ਼ ਤੱਤੀ ਲੋ ਹਵਾ ਚੱਲਦੀ ਨਾ, ਨੱਕ ਹਰ ਮੂੰਹ 'ਚ ਹਵਾ ਅੱਖਾਂ 'ਚ ਵੱਜਦੀ ਹੈ। ਇੱਕ ਵਾਰ ਤਾਂ ਐਂ ਹੋ ਜਾਂਦਾ ਵੀ ਕਿਤੇ ਨਕਸੀਰ ਤਾਂ ਨਹੀਂ ਚੱਲਣ ਲੱਗ ਜੂਗੀ ਜੀ, ਇਹੋ ਜਿਹਾ। ਚਲੋ ਠੀਕ ਹੈ ਜੀ, ਹੁਣ ਤੁਸੀਂ ਨਾਲ ਬਣੇ ਰਹੋ, ਕਰਦੇ ਗੱਲਬਾਤ। ਤਾਂ ਜੀ ਆਪਣੇ ਦੇਖੋ ਜੀ ਫੁੱਲ, ਫੁੱਲ ਵੀ ਕਿਆ ਕਰੂੰਗੇ ਜੀ, ਇਹੋ ਜਿਹਾ ਧੁੱਪ ਦੁਪਹਿਰਾ ਪੈ ਕੇ ਹਟਿਆ, ਹੁਣ ਤਾਂ ਚਲੋ ਛਾਂ ਏ। ਤੇ ਮੈਂ ਦਿਖਾਣਾ ਚਾਹੁੰਦਾ ਤਾ ਜੀ ਤੁਹਾਨੂੰ, ਇਹ ਦੇਖੋ ਕਿੰਨੇ ਸੋਹਣੇ ਫੁੱਲ ਦੇ ਰਿਹਾ ਜੀ। ਕਈ ਫੁੱਲ ਜੀ ਖਿੜੇ ਵੇ, ਇੱਕ ਆਪਣਾ ਗੁਲਾਬ ਵੀ ਬਹੁਤ ਦੇਖੋ। ਤੇ ਗੱਲਬਾਤ ਇਸ ਤਰ੍ਹਾਂ ਹੈ ਜੀ ਮੇਨ, ਇਹ ਤਾਂ ਖਾ ਲਿਆ ਤਾ ਜੀ ਭੱਬੂ ਕੁੱਤਿਆਂ ਨੇ।
ਹੁਣ ਹਟੇ ਆ ਜ਼ਿਆਦਾ ਗਰਮੀ।
ਜ਼ਿਆਦਾ ਗਰਮੀ ਤੇ। ਤੇ ਦੇਖੋ ਜੀ, ਮੈਂ ਅੱਜ ਸਵੇਰੇ 6 ਵਜੇ ਜਦੋਂ ਉੱਠ ਗਿਆ ਤਾਂ ਉਹ ਤੋਂ ਬਾਅਦ ਮੈਂ 6:30 ਇਹਨਾਂ 'ਚ ਪਾਣੀ ਪਾਇਆ ਮਨਜੀਤ। ਇਹ ਫੁੱਲ ਤਾਂ ਨਾ ਜਮਾਂ ਐਨ ਮੁਰਝਾ ਗਿਆ ਤਾ ਜੀ, ਇਹ ਵਾਲਾ ਫੁੱਲ ਜਮਾਂ ਮੁਰਝਾ ਗਿਆ ਤਾ ਜੀ, ਫੁੱਲ ਖਿੜਨੇ ਤੇ ਜੀ ਇਹ ਦੋਏ।
ਰਾਤੋਂ ਰਾਤ ਐਂ। ਹਾਂ। ਮੈਂ ਵੀ ਰੋਜ਼ ਪਾਣੀ ਪਾਉਂਦੀ
ਤੇ ਗੱਲ ਪਤਾ ਕਿਆ ਹੋਈ ਮਨਜੀਤ, ਕੱਲ੍ਹ ਗਰਮੀ ਬਹੁਤ ਤੀ, ਅੱਜ ਦੇਖ ਲੈ ਕਿੰਨੀ ਹੈ, ਬੁਰਾ ਹਾਲ ਹੋਇਆ ਵਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਬਾਕੀ ਇੱਧਰ ਵਾਲੇ ਬੈਸਟ ਹੈ ਜੀ, ਕਿਉਂਕਿ ਇਹ ਛਾਂ 'ਚ ਹੈ ਨਾ ਜੀ, ਇਹ ਬੈਸਟ ਹੈ ਜੀ, ਇਹ ਬੈਸਟ ਹੈ। ਤੇ ਬਲੌਗ ਦੀ ਵਜ੍ਹਾ ਇਹ ਹੈ ਜੀ, ਜਿਹੜਾ ਦੇ ਨਹੀਂ ਹੁੰਦਾ, ਇੱਕ ਤਾਂ ਜੀ ਦੇਖੋ ਹੁਣ ਸੀਜ਼ਨ ਦਾ ਕੰਮ ਹੈ ਜੀ ਟਰੈਕਟਰਾਂ ਦਾ, ਤੇ ਉੱਧਰ ਜੱਸਕਰਨ ਦਾ ਸਕੂਲ ਹੁੰਦਾ, ਨਾ ਤਾਂ ਸਵੇਰੇ ਬਣਦਾ ਜੀ, ਹਨਾ ਮਨਜੀਤ? ਤੇ ਹੈਂ, ਕਿਆ ਹੋ ਗਿਆ?
ਬੂਟਾ ਜਿਹਾ ਵਿੱਚ ਲੱਗ ਗਿਆ ਜੀ, ਆਪੇ ਹੋ ਗਿਆ।
ਤੂਤ ਦਾ ਏ। ਹਾਂ, ਉਹੀ ਹੈ ਜਿਹੜੀ ਪਾਲਕ ਜੀ, ਉਹ ਆਪਣਾ ਪਹਿਲਾਂ ਟੋਬਿਆਂ ਨੇ ਗੰਢਾ ਹੁੰਦਾ ਤਾ ਜਿਹੜਾ, ਜਿਹੜੇ ਨੂੰ ਉਹ ਵੀ ਕਹਿੰਦੇ, ਇਹਨੂੰ ਕਿਆ ਕਹਿੰਦੇ ਆ, ਕੁਛ ਕਹਿੰਦੇ ਹੈਂ?
ਕਾਲਾ ਕੁੰਭਾ।
ਨਾ ਹਾਂ, ਪਤਾ ਨਹੀਂ ਕਿਆ ਇਹਨੇ।
ਉਹਦੀ ਭੁੱਜੀ ਵੀ ਬਣਦੀ ਹੁੰਦੀ।
ਹਾਂ, ਉੱਕਣੀ ਆਹ ਉਹਦੇ ਵਰਗਾ ਹੀ। ਆਪਾਂ ਕਿਆ ਕਹਿ ਰਹੇ ਤੇ ਜਿਹੜੇ ਸਾਗ ਮਾ ਵੀ ਪੈ ਜਾਂਦੇ ਗੁੱਛੀ ਆ, ਝਿੰਜਰ ਕਿਆ ਕਹਿੰਦੇ, ਕਾਹਨੂੰ ਕਿਆ ਕਹਿੰਦੇ ਇਹਨੂੰ?
ਬਾਥੂ ਤਾਂ ਹੋਰ ਹੁੰਦਾ ਹੈ।
ਬਾਥੂ ਤੇ ਇੱਕ ਹੋਰ ਪਾਏ ਕਰਦੇ ਕੁਛ ਲਾਲ ਜਿਹਾ ਪਾਇਆ ਵੀ ਤਾਂ ਐਤਕੀ ਪਿਛਲੇ ਸਾਲ ਆਪਾਂ ਨੇ।
ਯਾਦ ਨਹੀਂ ਹੈਗਾ।
ਤੇ ਗੱਲ ਬਲੌਗ ਦੀ ਵਜ੍ਹਾ ਇਹ ਹੈ ਜੀ, ਸਭ ਤੋਂ ਪਹਿਲਾਂ ਤਾਂ ਇੱਕ ਗੱਲ ਦੱਸ ਦਿੰਦੀ ਤੁਹਾਨੂੰ, ਜਿੰਨੇ ਵੀ ਆਪਣੇ ਵੀਰ ਭੈਣ ਭਰਾ ਜੁੜੇ ਪਏ ਆ ਜੀ, ਵੀ ਜਿਹੜੀ ਗੱਲ ਹੈ ਜੀ ਮੇਨ, ਵੀ ਆਪਣਾ ਬਲੌਗ ਤਾਂ ਲੇਟ ਹੋ ਰਿਹਾ। ਹੋਰ ਤਾਂ ਹੋਰ ਜੀ ਮੈਂ ਤੁਹਾਨੂੰ ਆ ਵੀ ਦੱਸ ਦਿੰਦਾ ਵੀ ਦੇਖੋ ਆਪਣਾ ਜਿਹੜਾ ਫੋਨ ਹੈ ਨਾ, ਇਹਦੇ ਉੱਪਰ ਨੂੰ ਗੱਡੀ ਆ ਗਿਰ ਗਿਆ ਤਾਂ ਜੀ, ਗੱਡੀ ਦਾ ਟਾਇਰ ਲੰਘ ਗਿਆ ਤਾਂ ਇਹਦੇ ਵੀ ਨਹੀਂ ਜਾ ਹੋਇਆ ਜੀ ਵੀ ਠੀਕ ਕਰਾ ਲਈ ਬਾਈ 'ਚ ਜਾ ਕੇ। ਚਲੋ ਠੀਕ ਹੈ ਜੀ, ਹੁਣ ਅੰਦਰ ਬੈਠ ਕੇ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ ਜੀ। ਤੇ ਬਾਕੀ ਇੱਧਰ ਤਾਂ ਜੀ ਤੁਹਾਨੂੰ ਪਤਾ ਹੀ ਧੁੱਪ ਬਹੁਤ ਹੈ ਜੀ ਪੈ ਰਹੀ। ਬਾਹਰ ਦਾ ਦਿਖਾਈਏ ਪੁੱਲਾ ਪੁੱਲਾ ਕਿੰਨੀ ਧੁੱਪ, ਐਨ ਟਿਕਿਆ ਵਾ ਦੁਪਹਿਰਾ ਤਾਂ ਜੀ। ਅੱਜ ਤਾਂ ਹਵਾ ਦਾ ਸਾਹ ਵੀ ਨਹੀਂ ਹੈ ਤਾਂ ਜੀ। ਓਏ ਹੋਏ ਹੋਏ, ਆਹ ਮੱਕੀ ਦਾ ਹਾਲ ਦੇਖ ਲਓ ਜੀ, ਐਨ ਤਾਂ ਪਾਣੀ ਲਾਉਂਦੇ ਇੱਕ ਦੋ ਦਿਨ ਬਾਅਦ, ਚਾਰੇ ਵਾਲੀ ਮੱਕੀ ਹੈ ਜੀ ਤੇ ਬਹੁਤ ਬੁਰਾ ਹਾਲ ਹੋਇਆ ਵਾ ਜੀ। ਦੇਖੋ ਨਾਲੇ ਅੱਜ ਕੱਲ੍ਹ ਨਾ ਖੇਤ ਕਣਕ ਦੀ ਵਾਢੀ ਤੋਂ ਬਾਅਦ ਵਾਹੇ ਵੇ ਹੈ, ਪੂਰਾ ਹੀ ਗਰਮ ਹਵਾ ਨਿਕਲ ਰਹੀ ਖੇਤਾਂ 'ਚੋਂ ਵੀ ਹੈ ਜੀ। ਤੇ ਅੱਜ ਦਿਲ ਕਰਦਾ ਜੀ ਵੀ ਘਰੇ ਆ ਕੇ ਨਾ ਆਹ ਕੱਖ ਕੁੱਖ ਵੱਢੀਏ ਜੀ ਆ ਕੇ, ਬਹੁਤ ਹੋ ਗਿਆ ਜੀ ਇੱਧਰ ਵੀ ਤੇ ਇੱਧਰ ਵੀ ਹੋ ਗਿਆ। ਉਹ ਜੀ ਤੁਸੀਂ ਬਾਹਰ ਦਾ ਦੇਖਿਆ ਜੀ, ਬਾਹਰ ਨੂੰ ਮਨਜੀਤ ਹੁਣ ਗਏ ਤਾਂ ਮੈਂ ਵਲੋਗ ਬਣਾਉਣ, ਬਾਹਰ ਨੂੰ ਦੇਖਿਆ ਨਾ ਮੱਕੀ ਕਿੰਨੀ ਖੇਤਾਂ ਕਿੰਨੀ ਨੂੰ, ਉਹ ਦੁਪਹਿਰਾ ਨੱਚ ਰਿਹਾ ਔਰ ਹਵਾ ਦਾ ਜਮਾਂ ਸਾਹ ਨਹੀਂ ਹੈ ਨਾ, ਕਿਆ ਕਰੀਏ।
ਚੱਲੇ ਨਹੀਂ ਰਹੀ, ਹਵਾ ਹੀ ਨਹੀਂ ਚੱਲਦੀ ਜਮਾ ਵੀ ਨਹੀਂ।
ਤੇ ਬਾਕੀ ਜਿਹੜੀ ਮੈਂ ਇੱਕ ਗੱਲ ਕਰਨੀ ਚਾਹ ਰਿਹਾ ਤਾਂ ਤੁਹਾਨੂੰ ਮੇਨ ਵੀ ਆਪਣਾ ਫੋਨ ਗਿਰ ਗਿਆ ਤਾਂ ਉਹ ਤਾਂ ਚਲੋ ਕਰਵਾ ਕੇ ਲਿਆਉਂਗੇ ਠੀਕ, ਦੇਖਦੇ ਕੱਲ੍ਹ ਪਰਸੋਂ ਤੇ। ਤੇ ਅੱਜ ਕੰਮ ਵੀ ਆਇਆ ਤਾਂ ਨਾ ਮਨਜੀਤ, ਦੇਖੋ ਪਹਿਲਾਂ ਤਾਂ ਮੈਂ ਜੱਸ ਕਰਨ ਛੱਡਿਆ ਜਾ ਕੇ, ਫਿਰ 9 ਵਜੇ 8:30 8:45 ਅੰਕਲ ਆ ਗਿਆ, ਜਿਹੜਾ ਟਰੈਕਟਰ ਤੁਹਾਨੂੰ ਮੈਂ ਅੱਗੇ 2-3 ਮਿੰਟ ਦਾ ਬਲੌਗ ਦਊਂਗਾ, ਆਪਾਂ ਕਲੱਚ ਕਰਦੇ ਦੇ 60-55 ਦਾ, ਤੇ ਉਹਦਾ ਟਾਈਮਿੰਗ ਜਾਂ ਉਹ ਦਿਖਾਉਣਾ ਤਾਂ ਪੰਪ ਕਰਾਇਆ ਤਾਂ ਉਹ ਦੇਖ ਕੇ ਉਹ ਤੋਂ ਬਾਅਦ ਇੱਕ ਬੂਥਗੜ੍ਹ 'ਤੇ ਆ ਗਿਆ ਫੋਨ ਜਦੀ 9 ਕੁ ਵਜੇ, ਮਾਂ ਆਣੇ ਵਾਲਾ ਅੰਕਲ ਦੇਖ ਲੈ ਜੇ ਪੰਪ ਦਿਖਾਉਣਾ, ਕਹਿੰਦਾ ਦਿਖਾ ਲੈਂਦਾ। ਉਹ ਖੋਲ੍ਹਿਆ ਪੰਪ 10:30 ਵਜੇ ਤੱਕ ਹੀ, ਉਹਨੂੰ ਪੰਪ ਦਿਆ ਅੰਕਲ ਨੂੰ, ਉਹ ਚਲੇ ਗਿਆ ਮੋਰਿੰਡੇ ਨੂੰ। ਤੇ ਫਿਰ ਮੈਂ ਗਿਆ ਹੁਸ਼ਿਆਰਪੁਰ, ਫਿਰ ਉੱਥੇ ਖੋਲ੍ਹ ਕੇ ਆਇਆ ਜੀ 750 ਸੋਨਾਲੀਕਾ 24 ਮਾਡਲ ਦਾ। ਉਹਨਾਂ ਨੇ ਕੱਲ੍ਹ ਨੂੰ ਮਜਾਤ ਮਜਾਤੜੀ ਉਹ ਹੈ ਟਰਾਲੀ ਖਿੱਚ ਮੁਕਾਬਲਾ, ਉਹਨਾਂ ਉੱਥੇ ਲੈ ਕੇ ਜਾਣਾ ਕਹਿੰਦੇ, ਤੇ ਅੱਜ ਲੋਟ ਲੱਗੂਗਾ ਮੈਨੂੰ ਲੱਗਦਾ ਰਾਤ ਨੂੰ ਮੈਨੂੰ ਲਾਉਣਾ ਪੈਣਾ, ਕਿਉਂਕਿ ਉਹ ਗਏ 12 ਵਜੇ ਲੈ ਕੇ 12:30।
ਆ ਨਹੀਂ ਕੰਮ ਹੋਣਾ।
ਭੁੱਲਰ ਵਾਲਿਆਂ ਦਾ ਕਰਾ ਰਹੇ ਜੀ, ਮੋਡੀਫਾਈ ਕਰਾਉਂਦੇ ਨਾ ਜਿਹੜਾ ਟਰੈਕਟਰ ਨੂੰ, ਉਹਨੂੰ ਟਰਬੋ ਉਹਨਾਂ ਲਵਾ ਲਈ ਬੜੇ ਪਿਸਟਨ ਪਵਾ ਕੇ ਤੇ ਉਹ ਪੰਪ ਕਰਾਉਣਾ।
ਆਪਣਾ ਸਵੇਰੇ ਜਾ ਕੇ ਕਰ ਲਵੇ।
ਤੇ ਚਲੋ ਇਹ ਤਾਂ ਗੱਲਾਂ ਹੋ ਲਈਆਂ ਜੀ।
ਫਿਰ ਰਾਤ ਨੂੰ 10, 10, 11।
12:30 1 ਵਜੇ ਮੈਂ ਦੁਕਾਨ 'ਤੇ ਆਇਆ ਜੀ, ਉਸ ਟਾਈਮ ਪੂਰੀ ਗਰਮੀ ਐਨ ਬਾ। ਫਿਰ ਮੈਂ ਸੋਚਿਆ ਤਾਂ ਅੱਜ ਵੀ ਠੰਡਾ ਠੰਡਾ ਕੰਮ ਕਰ ਲਈਏ। ਤੇ ਹੁਣ ਇੱਕ ਆ ਰਿਹਾ ਟਰੈਕਟਰ ਦੁਕਾਨ 'ਤੇ ਛੋਟਾ ਬਾਗਬਾਨੀ ਵਾਲਾ 724, ਉਹ ਤੁਹਾਨੂੰ ਦਿਖਾਉਂਗੇ ਜਾ ਕੇ, ਅੱਗੇ ਮਿਲੂਗਾ ਬਲੌਗ ਉਹਦਾ 2-3 ਮਿੰਟ ਦਾ, ਵੀ ਉਹਦੀ ਸਰਵਿਸ ਕਰਨੀ, ਉਹਨੂੰ ਸਵੇਰੇ ਮੋੜ ਤੇ ਤਾਂ ਜੀ ਵੀ ਚਲੋ ਮੈਂ ਦੁਪਹਿਰ ਤੋਂ ਬੁਲਾ ਲੈਂਦਾ। ਤੇ ਹੁਣ ਤੁਹਾਨੂੰ ਪਤਾ ਹੀ ਕਰਨ ਨੂੰ ਲੈ ਕੇ ਆਉਣਾ ਪੈਂਦਾ ਜੀ ਦੁਪਹਿਰ 2 ਵਜੇ, ਇਹਨੂੰ ਛੱਡ ਕੇ ਫਿਰ ਘੰਟਾ ਕੁ ਮੈਂ ਵੀ ਆਰਾਮ ਕਰ ਲੈਂਦਾ। ਵੈਸੇ ਆਰਾਮ ਕਾਹਦਾ ਜੀ, ਫੋਨ ਕਰਨੇ ਵਾਲੇ ਫੋਨ ਕਰੀ ਜਾਂਦੇ, ਕਿੱਥੇ ਆਰਾਮ ਹੁੰਦਾ। ਕੱਲ੍ਹ ਵੀ ਅਸੀਂ ਨੱਠ ਕੇ ਜਾਣਾ ਪਿਆ ਮੈਨੂੰ।
ਨਹੀਂ ਤਾਂ ਬੱਸ ਲਵਾ ਲਵੇ।
ਪਰਸੋਂ ਇੰਨੀ ਹਨੇਰੀ ਚੱਲੀ ਤੀ ਨਾ ਮਨਜੀਤ, ਦੁਕਾਨ ਦਾ ਜਦ ਜਾ ਕੇ ਦੇਖਿਆ ਜੀ ਉੱਪਰ ਨਾ ਆਪਾਂ ਨੇ ਪਿੱਛੇ ਨੂੰ ਪੌੜੀ ਦੀ ਜਗ੍ਹਾ ਛੱਡ ਕੇ ਉਹਦੇ ਪਰ ਨਾ ਫਾਈਬਰ ਪਾਈ ਵੀ ਹੈ, ਉਹ ਪੱਟਤੀ ਹਨੇਰੀ ਨੇ। ਜਦ ਦੇਖਿਆ ਚਾਨਣਾ, ਮੈਂ ਡਰ ਗਿਆ ਇੱਕ ਵਾਰੀ, ਮਾਂ ਖਨੀ ਚੋਰੀ ਹੋ ਗਈ, ਕਿਉਂ ਉੱਪਰ ਸਰੀਏ ਹੀ ਇਕੱਲੇ, ਉੱਥੇ ਲੈਂਟਰ ਨਹੀਂ, ਪੌੜੀ ਨੂੰ ਛੱਡੀ ਵੀ ਜਗ੍ਹਾ ਵਿੱਚ। ਚਲੋ ਇਹ ਵੀ ਗੱਲਾਂ ਹੋ ਲਈਆਂ ਜੀ। ਉਸ ਤੋਂ ਬਾਅਦ ਮਹਾਂ ਪਤਾ ਨਹੀਂ ਕਿਆ ਚੱਕਰ ਹੋਇਆ। ਤੇ ਚਲੋ ਫਿਰ ਹੁਣ ਆਪਾਂ ਨੇ ਨਵੀਂ ਫਾਈਬਰ ਲਾਤੀ ਲੋਕ ਲੂਕ ਕਰਕੇ। ਤੇ ਉਸ ਤੋਂ ਬਾਅਦ ਫਿਰ ਕੱਲ੍ਹ 10-11 ਵਜੇ ਫੇਰ ਮੂਡ ਜਿਹਾ ਬਣਿਆ ਪਰਮਾਤਮਾ ਦਾ, ਬੱਦਲ ਆ ਗਿਆ। ਤੇ ਆਪਣਾ ਇਹ ਦੁਕਾਨ ਹੈ ਥੋੜ੍ਹੀ ਕੁ ਲੰਬੀ ਅੰਦਰ ਨੂੰ ਪਿੱਛੇ ਨੂੰ, ਤੇ ਉੱਥੇ ਇੰਨੀ ਗਰਮੀ, ਬਾਹਰ ਤਾਂ ਪਵਾਂ ਹੀ ਕਿਣੀਆਂ, ਔਰ ਇੰਨੇ ਪੜਦਾਇਆ ਹੋਈ, ਉਹਤੇ ਬਾਅਦ ਮਰੋੜ ਜਿਹਾ ਹੋਇਆ ਉਹ। ਬਾ ਫੇਰ ਦੇਖ ਲੈ ਸਾਰਾ ਦਿਨ ਕੰਮ ਕਰਿਆ 60-55 ਦਾ। ਕੱਲ੍ਹ ਦੇਣਾ ਤਾਂ ਫਿਰ ਕਹਿੰਦਾ ਰਹਿਣ ਦੇ, ਕੱਲ੍ਹ ਨੂੰ ਹੀ ਲੈ ਜਾਊਂਗਾ। ਅੱਜ ਵੀ ਹੁਣ ਤੱਕ ਦਿਆ ਨਹੀਂ, ਟਰੈਕਟਰ ਅੰਦਰ ਹੀ ਖੜਿਆ ਏ। ਹੁਣ ਆਊਗਾ ਸ਼ਾਮ ਨੂੰ ਲੈਣ, ਦੇਖ ਲਈ 3-4 ਵਜੇ ਤੋਂ ਬਾਅਦ ਬਾਈ।
ਬਾਈ ਇਹ ਜਿਹੜਾ ਰਾਤ ਕਹਿ ਰਹੀ ਵੀ 10-11 ਲਾ ਟਾਈਮ ਜਾਣਾ, ਨਹੀਂ ਉਹ ਨਹੀਂ ਕੰਮ ਹੋਣਾ।
ਉਹ ਤਾਂ ਹੋਣਾ ਹੀ ਨਹੀਂ ਜੀ।
ਉਰੇ ਅਸੀਂ ਪਿੱਛੇ ਇਕੱਲੇ ਆ ਕਿ ਕਹਿੰਦੇ ਘਰਾਂ 8 ਵਜੇ।
ਹਾਂ, ਉਹ ਗੱਲ ਮਨ 'ਚ ਰਹਿ ਜਾਂਦੀ ਜਿਹੜੀ ਮੈਂ ਤੁਹਾਡੇ ਨਾਲ ਕਰਨੀ ਚਾਹ ਰਿਹਾ, ਬਹੁਤ ਜ਼ਰੂਰੀ ਜੀ। ਲਓ ਜੀ, ਜਿੱਕਣਾ ਇਹ ਬਲੌਗ ਮੈਂ ਛੱਡਿਆ, ਤੁਸੀਂ ਮੇਰੇ ਭੈਣ ਭਰਾ ਇਹਦੇ 'ਤੇ ਕਮੈਂਟ ਕਰੋਗੇ ਤਾਂ ਉਹ ਕਮੈਂਟ ਪਤਾ ਨਹੀਂ ਸਾਡਾ ਕਿਆ ਹੋਇਆ, ਬਾਈ ਟੀ ਸਟੂਡੀਓ ਜਾ ਕੇ ਕਮੈਂਟ ਦੇਖ ਕੇ ਰਿਪਲਾਈ ਦਿੰਦੇ ਤੇ ਜੀ। ਪੁਰਾਣੇ ਕਮੈਂਟ ਮੂਹਰਾ ਆ ਕੇ ਪਤਾ ਨਹੀਂ ਕਿਹੜਾ ਫੰਕਸ਼ਨ ਹਿੱਲ ਗਿਆ, ਖਣੀ ਮੇਤੋਂ ਹਿੱਲ ਗਿਆ, ਖਣੀ ਸਾੜਾ ਗਰਮੀ ਕਰਕੇ ਕੁਛ ਫੋਨ ਫੁੱਟ ਗਿਆ, ਟਾਇਰ ਚੜ੍ਹ ਗਿਆ, ਖਣੀ ਇਹੀ ਅਪਸੈਟ ਹੋਇਆ ਬਾਈ ਫੋਨ।
ਗਰਮੀ ਕਰਕੇ ਚੜ ਗਈ ਹੈ ਜਿਹੜਾ ਫੁੱਟ ਗਿਆ।
ਗਰਮੀ ਹੈ ਕੁਛ, ਗਰਮੀ 'ਚ ਗਰਮ ਹੋ ਜਾਂਦਾ ਫੋਨ, ਗਰਮ ਹੁੰਨੇ ਕੁਛ ਤਾਂ ਗਰਮੀ ਹੈ, ਗਰਮ ਹੁੰਨੇ ਫੋਨ ਕੁਛ, ਇਹਦੇ ਪਰ ਨੂੰ ਟਾਇਰ ਨਹੀਂ ਚੜ੍ਹ ਗਿਆ ਤਾਂ ਉਹਦੇ ਕਰਕੇ ਨਾ ਥੋੜ੍ਹਾ ਜਿਹਾ ਅਪਸੈਟ ਜਿਹਾ ਹੋ ਰਿਹਾ, ਆਪਣੇ ਆਪ ਫੰਕਸ਼ਨ ਜੇ ਚੇਂਜ ਕਰੀ ਜਾ ਰਿਹਾ ਜੀ ਫੋਨ, ਉਹ ਕਹਿ ਰਿਹਾ ਮੈਂ।
ਉਹਨੂੰ ਵੀ ਬੰਦੇ ਵਾਲੀ ਬਿਮਾਰੀ ਲੱਗ ਗਈ ਹੈ ਵੀ ਮੈਨੂੰ ਗਰਮੀ ਲੱਗ ਗਈ।
ਹਾਂ ਬਿਲਕੁਲ ਬਿਲਕੁਲ, ਇਲੈਕਟ੍ਰੋਨਿਕ ਚੀਜ਼ਾਂ ਤਾਂ ਗਰਮੀ ਜ਼ਿਆਦਾ ਹੋਇਆ, ਟੈਂਪਰੇਚਰ ਜ਼ਿਆਦਾ ਹੋਇਆ ਤਾਂ ਹਟ ਵੀ ਜਾਂਦੇ।
ਬਾਈ ਹਿੰਮਤ ਕਰਨੀ ਪੈਣੀ ਜਾਣੇ ਵਾਸਤੇ, ਇਹ ਐ ਨਹੀਂ ਹੋਣਾ ਵਿਚਾਰਾ ਠੀਕ।
ਮੈਂ ਜਾ ਤਾਂ ਨਹੀਂ ਰਿਹਾ ਜੀ, ਮੈਂ ਬਹੁਤ ਘੱਟ ਗਿਆ ਚੰਡੀਗੜ੍ਹ, ਅਤੇ ਹੁਣ ਤਾਂ 3-4 ਸਾਲਾਂ 'ਚ ਗਏ ਹੀ ਨਹੀਂ, ਖਾਸ ਕਰਕੇ ਮੈਨੂੰ ਬੈਕਵਰਡ ਜਿਹਾ ਲੱਗੀ ਜਾਂਦਾ ਜੀ।
ਹਾਂ ਬਾ ਫੇਰ ਤਾਂ ਫੇਰ ਕਿਆ ਹੈ ਜੇ ਨਹੀਂ ਚੰਡੀਗੜ੍ਹ ਕਦੇ ਗਏ ਹੈਗੇ।
ਫਿਰ ਇੱਕ ਜੀ ਇਕੱਲਾ ਏ ਮੈਂ, ਘਰ ਦੇ ਕੰਮ ਕਦੀ 4 ਗੇੜੇ ਤਾਂ 8 ਗੇੜੇ ਤਾਂ ਇਹੀ ਹੋ ਲੈਂਦੇ ਬਲਾਕ ਤੱਕ ਦੇ, ਉਸ ਤੋਂ ਬਾਅਦ ਫਿਰ ਕੰਮ ਵੀ ਕਰਨਾ, ਹੁਣ ਜਾ ਕੇ ਫੇਰ ਕਰਨਾ, ਫਿਰ ਟਾਈਮ ਕਿਹੜਾ ਰਹਿ ਗਿਆ ਜੀ, ਬੰਦਾ ਥੱਕ ਵੀ ਜਾਂਦਾ ਜੀ ਸ਼ਾਮ ਨੂੰ ਘਰ ਜਾਵੇ।
ਨਹੀਂ ਚੱਲ ਮੰਨਿਆ ਵੀ ਆ ਵੀ ਮੈਂ ਮੰਨਦੀ ਹਾਂ ਵੀ ਹਾਂ ਜਸਕਰਨ ਨੂੰ ਵੀ ਛੱਡਣ ਆਉਣਾ ਪੈਂਦਾ, ਲੈ ਕੇ ਤਾਂ ਜਬਲ ਜਾਣਾ ਹੀ ਹੈ, ਹੈਂ।
ਹੂੰ ਹੂੰ
ਪਰ ਜੇ ਹੁਣ ਬੰਦਾ ਇਕੱਲਾ ਹੈਗਾ ਨਾ, ਤਾਂ ਜਿਹੜੇ ਕੰਮ ਕਰਨੇ ਉਹ ਤਾਂ ਕਰਨੇ ਪੈਣੇ ਹੋਏ।
ਹੂੰ ਫਿਰ ਕਰ ਰਿਹਾ ਮੈਂ, ਟਾਈਮ ਨਹੀਂ ਰਹਿੰਦਾ, 6-7 ਵਜੇ ਤੱਕ ਹੁਣ ਟਰੈਕਟਰ ਖੜਿਆ, ਦੂਆ ਵੀ ਦੇਣਾ ਉਹ ਵੀ ਖੜਿਆ।
ਕਿਸੇ ਦਿਨ ਐਵੇਂ ਵੀ ਸੋਚ ਲੂ ਵੀ ਭਾਈ ਮੇਰਾ ਇਹ ਵੀ ਜ਼ਿਆਦਾ ਜ਼ਰੂਰੀ ਹੈ, ਮੈਂ ਇਹਨੂੰ ਕਰਾ ਲਿਆ ਮੈਂ ਠੀਕ ਇੱਕ ਦਿਨ ਜਾ ਕੇ।
ਨਹੀਂ ਬਾਈ, ਜੇ ਦੁਕਾਨਦਾਰੀ ਕਰੀ ਆ ਜਾਂ ਤਾਂ ਛੁੱਟੀ ਕਰ ਹੋਣੀ ਐ, ਛੁੱਟੀ ਕਰ ਹੋਣੀ ਫਿਰ ਮੰਨ ਲੂੰਗੇ, ਐਦਾਂ ਨਹੀਂ ਹੋਣਾ ਵੀ ਦੁਕਾਨ ਪਰ ਜਾ ਕੇ ਮੈਂ ਮੋੜ ਦੇਵਾਂ ਕਿਸੇ ਨੂੰ, ਸੀਜ਼ਨ ਦਾ ਟਾਈਮ ਹੈ, ਸਮਝ ਗਈ?
ਐਂ ਤਾਂ ਫਿਰ ਐਂ ਤਾਂ ਹੋਏ ਹੀ। ਆ ਮੈਂ ਉੱਧਰ ਦੇ ਕੇ ਆਣੀ ਹੈ, ਉੱਧਰ ਦੇ ਕੇ ਆਣੇ।
ਦੁਕਾਨ ਪਰ ਐ ਜੇ ਮੈਂ ਨਹੀਂ ਮੋੜ ਸਕਦਾ, ਚਾਹੇ 4 ਵਜੇ ਵੀ ਕੋਈ ਆ ਜਾਵੇ, 5 ਵਜੇ ਸਰਵਿਸ ਨੂੰ।
ਬੇਸ਼ੱਕ ਦੀ ਸੀਜ਼ਨ ਦਾ ਟਾਈਮ ਫੇਰ ਵੀ ਤਾਂ ਜਾਊਂਗੇ ਹੀ, ਜਾਂ ਕਾਲਾ ਹੋਊਗਾ ਫੇਰ ਵੀ ਤਾਂ ਜਾਊਂਗੇ ਹੀ ਝੱਟ ਕੇ।
ਓਹੋ ਉਹ ਤਾਂ ਠੀਕ ਹੈ, ਚਲੋ ਅੱਜ ਵਿਹਲ ਹੈ, ਕੱਲ੍ਹ ਕੁੱਲ ਨੂੰ ਦੇਖਦੇ ਹਾਂ, ਐਤਵਾਰ ਹੈ, ਪਰ ਕੱਲ੍ਹ ਨੂੰ ਮਾਰਕੀਟ ਬੰਦ ਹੋਣੀ ਹੈ ਨਾ ਚੰਡੀਗੜ੍ਹ ਦੀ, ਚੰਡੀਗੜ੍ਹ ਮਾਰਕੀਟ ਜਾਣਾ ਪੈਣਾ। ਇਹ ਹੋਣਾ ਜੀ ਠੀਕ 22 ਦੀ ਮਾਰਕੀਟ 'ਚ, 17 ਦਾ ਬੱਸ ਸਟੈਂਡ ਹੈ ਕਹਿੰਦੇ ਸਾਹਮਣੇ, ਉਹ ਤੇ ਇੱਧਰ ਕਰਦੇ ਕਿਤੇ ਗਰਾਊਂਡ ਫਲੋਰ 'ਚ, ਬੇਸਮੈਂਟ 'ਚ ਕੰਮ ਕਰਦੇ ਆ, ਤਿੰਨ ਚਾਰ ਦੁਕਾਨਾਂ ਜਾ ਕੇ ਆਉਂਗੇ, ਚਲੋ ਕੋਈ ਨਹੀਂ।
ਇਹਦੇ ਨਾਲ ਤਾਂ ਫਿਰ ਨਵਾਂ ਹੀ ਲੈ ਲੈ।
ਤੇ ਆ ਜਿੰਨੇ ਵੀ ਵੀਰ ਭੈਣ ਭਰਾ ਹੁਣ ਕਮੈਂਟ ਕਰੋਗੇ, ਗੁੱਸਾ ਨਾ ਕਰਿਓ, ਸਿਰਫ 2-4 ਦਿਨ ਦੀ ਗੱਲ ਹੈ। ਜੇ ਤਾਂ ਮੈਂ ਕੱਲ੍ਹ ਨੂੰ ਚਲੇ ਗਿਆ ਸਿਮਰ ਜਾਣਾ ਫੋਨ ਨਾ, ਤੇ ਇੱਕ ਇਹਦੀ ਸੈਟਿੰਗ ਹੋਣੀ ਹੈ। ਹੁਣ ਇੱਧਰ ਕੋਈ ਆਪਣੇ ਲਾਗ ਪਾਸ ਦੇ ਬਲੌਗ ਬਣਾਉਂਦੇ, ਉਹਨਾਂ ਨੂੰ ਜੇ ਨੌਲੇਜ ਹੁੰਦੀ। ਹੁਣ ਮੈਨੂੰ ਇਹਦੇ ਬਾਰੇ ਇੰਨੀ ਨੌਲੇਜ ਨਹੀਂ, ਜਿੰਨਾ ਕੁ ਮੈਨੂੰ ਪਤਾ ਤਾਂ ਮੈਂ ਉਨਾ ਕੁ ਬਸ ਵਰਤਦਾ ਇਹਨੂੰ। ਤੇ ਤੁਹਾਡੇ ਕਮੈਂਟਾਂ ਦੇ ਰਿਪਲਾਈ ਨਹੀਂ ਦੇ ਹੋਣਾ। ਚਲੋ ਜੇ ਆ ਵੀ ਗਏ ਸ਼ਾਇਦ ਦੇ ਵੀ ਹੋ ਜਾਣੇ। ਤੇ ਬਾਕੀ ਹੋਰ ਬਾਈ ਮਨਜੀਤ,
ਹੋਰ ਰਾਤੀ ਮੈਂ ਤਾਂ ਇਹ ਕਹਿ ਰਹੀ, ਮੈਂ ਕਹਿਣ ਜੱਸਨ ਨੂੰ ਦੋ ਤਿੰਨ ਆਹ ਕੈਪਰੀਆਂ ਵਾਲੇ ਉਹ ਲਿਆ ਦਿੰਦੇ ਸੈੱਟ ਜਿਹੇ, ਨਾਲ ਆਪ ਨੂੰ ਟੀ-ਸ਼ਰਟ ਵਗੈਰਾ ਲਿਆ।
ਗਰਮੀਆਂ ਦੇ ਕੱਪੜੇ ਨਾਲੇ ਮੈਂ ਵੀ ਲੈ ਕੇ ਆਉਣੇ। ਚਲੋ ਇਹ ਦੋ ਤਿੰਨ ਜਿਹੜੇ ਟਰੈਕਟਰ ਖੋਲੇ ਵੇ, ਦੋ ਪੰਪ ਇਹ ਲਾਈਏ, ਪਰ ਕੱਲ੍ਹ ਪਰਸੋਂ ਤੇ ਲਿਆਉਂਗੇ ਹਨਾ, ਪਰਸੋਂ ਪੁਰਸੋਂ ਤੇ।
ਚਲੋ ਹੁਣ
ਪਰਸੋਂ ਨੂੰ ਸੋਮਵਾਰ ਹੈ, ਮੁੱਲਾ ਬੰਦ ਹੈ ਨਾ, ਕੱਲ੍ਹ ਨੂੰ ਐਤਵਾਰ ਹੈ ਜੀ।
ਹਾਂ, ਕੱਲ੍ਹ ਨੂੰ ਖੁੱਲ੍ਹਾ ਹੈ, ਪਰਸੋਂ ਨੂੰ ਬੰਦ।
ਤੇ ਬਾਕੀ ਜੀ ਥੋੜ੍ਹੀ ਕੁ ਹੁਣ ਆਪਣੇ ਕਹਿਣਾ ਉਹਦੇ ਮੇਰੇ ਪਰ ਇੱਕ ਟੈਨਸ਼ਨ ਹੋਰ ਤੀ ਉੱਪਰ ਦੀ, ਉਹ ਤੁਹਾਨੂੰ ਜਦੇ ਅਗਲੇ ਬਲੋਗਾਂ 'ਚ ਦੱਸੂਗੇ। ਉਹ ਮੇਰੇ ਮਨ ਦੀ ਟੈਨਸ਼ਨ ਥੋੜ੍ਹੀ ਕੁ ਉਹ ਘਟੀ ਹੈ, ਉਹ ਮਨਜੀਤ ਨੂੰ ਸ਼ਾਇਦ ਨਹੀਂ ਪਤਾ ਹੋਣਾ, ਪਤਾ ਤਾਂ ਹੋਊਗਾ, ਉਹ ਇਹਦੇ ਮਨ 'ਤੇ ਨਹੀਂ ਗੱਲ ਆ ਰਹੀ। ਚਲੋ ਉਹ ਤੁਹਾਨੂੰ ਫੇਰ ਦੱਸੂਗੇ ਜੀ ਅਗਲੇ ਬਲੋਗਾਂ 'ਚ।
ਸ਼ਾਇਦ ਹੈਗੀ ਹੈ, ਪਤਾ ਮੈਨੂੰ।
ਹਾਂ ਹਾਂ ਹਾਂ, ਪਰ ਅਜੇ ਉਹ ਗੱਲ ਨਹੀਂ ਨਾ ਹੈ। ਹਾਂ, ਜਦੋਂ ਪੱਕਾ ਹੋ ਗਿਆ ਕੰਮ ਫਿਰ ਆਪਾਂ ਕਹਿਣਾ ਉਹਦੇ ਟੈਨਸ਼ਨ ਫਰੀ। ਅਤੇ ਬਾਕੀ ਜੀ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਚਾਹੇ ਸਾਡਾ ਬਲੌਗ 2 ਦਿਨ ਬਾਅਦ ਆਉਂਦਾ, ਪਰ ਜਿਹੜੇ ਸਾਡੇ ਆਪਣੇ ਮੈਂਬਰ ਹੈ ਜੀ, ਆਪਣੇ ਫੈਮਿਲੀ ਦੇ ਜਿਹੜੇ ਪੱਕੇ ਹੈ ਜੀ ਐਨ, ਉਹ ਜ਼ਰੂਰ ਬਲੌਗ ਫੁੱਲ ਵਾਚ ਕਰਦੇ ਹੋਣਗੇ। ਅਤੇ ਬਲੌਗ ਜਿਹੜੇ ਵੀ ਆਪਣੇ ਬਲੌਗ ਨੂੰ ਵੇਖਦੇ ਇਸ ਟਾਈਮ, ਉਹਨੂੰ ਫੁੱਲ ਵਾਚ ਜ਼ਰੂਰ ਕਰਿਓ ਜੀ। ਜੇ ਤੁਹਾਡੇ ਮਨਾਂ 'ਚ ਕੋਈ ਡਾਊਟ ਹੈ ਤਾਂ ਕਮੈਂਟ ਕਰ ਦਿਓ। ਅਤੇ ਬਾਕੀ ਹੁਣ ਬਲੌਗ ਤੁਹਾਨੂੰ ਇਹੀ ਆਉਣਾ ਹੈ ਜੀ ਵੀ ਘਰ ਦਾ ਜਾਂ ਫਿਰ ਦੁਕਾਨ ਦਾ, ਕਿਉਂਕਿ ਹੁਣ ਕਿਤੇ ਗਰਮੀ ਹੈ ਜੀ, ਕਿਤੇ ਘੁੰਮਣ ਵੀ ਨਹੀਂ ਜਾ ਸਕਦੇ।
ਐਂ ਕਰ, ਤੁਸੀਂ ਬਾਹਰ ਕਹਿੰਦੇ ਆ, ਉਰੇ ਤਾਂ ਜਾਲੀ ਟੱਪਣੀ ਔਖੀ।
ਹਾਂ ਜੀ, ਮਨਜੀਤ ਉਹਦਾ ਤਾਂ ਇੰਨਾ ਕੰਮ ਖਰਾਬ ਹੋਇਆ ਵਾ, ਮੇਰਾ ਵੀ। ਮੈਂ ਘਰੇ ਆਇਆ ਅੱਜ, ਜਾਲੀ ਤੇ ਅੰਦਰ ਇੱਕ ਵਾਰੀ ਐਂਟਰ ਤਾਂ ਹੋ ਗਏ, ਜਾਂ ਅੰਦਰ ਠੰਡੀ ਜਿਹੀ ਹਵਾ ਚੱਲਦੀ, ਕੂਲਰ ਹੁਣ ਤਾਂ ਬੰਦ ਕਰਿਆ ਵਾ, ਪਾਣੀ ਪੂਣੀ ਪਾ ਕੇ ਚਲਾਇਆ ਵਾ ਹੁੰਦਾ ਮਨਜੀਤ ਨੇ ਜੀ, ਐਂ ਠੰਡਾ ਹੁੰਦਾ ਅੰਦਰ, ਕਿਉਂ ਆਪਣੇ ਪਰਦੇ ਵੀ ਲੱਗੇ ਵੇ ਨੇ ਜੀ, ਪਰਦਿਆਂ ਕਰਕੇ ਲੱਗਣੇ ਕਰਕੇ। ਆਹ ਦੇਖੋ ਮਨਜੀਤ ਨੇ ਐਂ ਬੰਦ ਕਰੇ ਵੇ, ਕਲੈਚਰ ਲਾ ਲਾ ਕੇ ਕਲੈਚਰ ਲਾਏ ਵੇ ਜੀ ਦੋ ਤਿੰਨ, ਵੀ ਉੜੈ ਨਾ, ਇਕੱਲੇ ਇਕੱਲੇ ਨਾ ਹੋਏ।
ਆਵੇ ਕੂਲਰ ਦੀ ਹਵਾ ਕਹਿੰਦੀ ਇੱਕ ਉੱਥੇ ਨੂੰ ਹੋ ਜਾਂਦਾ, ਇੱਕ ਉੱਥੇ ਨੂੰ ਹੋ ਜਾਂਦਾ।
ਹਾਂ ਹਾਂ, ਵੀ ਠੀਕ ਹੈ, ਚਾਹੀਦਾ ਵੀ ਹੈ।
ਮੈਂ ਤਾਂ ਇਹ ਕਹਿੰਦੀ ਸੀਗੀ, ਮੈਂ ਕਿਹਾ ਇਸ ਵਾਰੀ ਨਾ ਪਹਿਲਾਂ ਹੀ ਪੱਕਾ ਕਰਕੇ ਜਾਵੇ ਵੀ ਅਸੀਂ ਹੋਰ ਪਾਸੇ ਵੀ ਜਾ ਕੇ ਆਉਣਾ। ਜਦ ਆਪਾਂ ਉੱਥੇ ਚਲੇ ਜਾਂਦੇ ਪਹਾੜ ਵਿੱਚ, ਫਿਰ ਉੱਥੇ ਜਾ ਕੇ ਸਲਾਹ ਬਣਾਉਂਦੇ, ਫਿਰ ਪੱਕੀ ਨਹੀਂ ਬਣਦੀ। ਹੈ ਤਾਂ ਉਰੇ ਤੇ ਹੀ ਪੱਕਾ ਕਰਕੇ ਜਾਵੇ ਹਨਾ।
ਆਪਾਂ ਤਾਂ ਸਲਾਹ ਬਣਾ ਕੇ ਗਏ ਤੇ, ਪਰ ਅੱਗੇ ਫਿਰ ਹੁਣ ਚਾਚੇ ਉਹਨਾਂ ਨੂੰ ਕੰਮ ਤਾਂ ਜੀ, ਉਹਨਾਂ ਨੇ ਆਪਣੇ ਉੱਧਰ ਬੰਦੇ ਮਿਲਦੇ ਨਹੀਂ ਹੈਲਪਰ, ਨਾ ਮਿਸਤਰੀ ਮਿਲਦੇ। ਚਲੋ ਮਿਸਤਰੀ ਮਿਲ ਗਏ, ਲੇਬਰ ਵਾਲੇ ਨਹੀਂ ਮਿਲਦੇ, ਫਿਰ ਉਹ ਤਾਂ ਗੈਲ ਲੱਗੇ ਹੋਏ, ਅਸੀਂ ਵੀ ਗੈਲ ਲੱਗ ਗਏ ਜੀ।
ਜਦ ਥੋੜਾ ਨਾ ਜਦ ਤੱਕ ਆਪਾਂ ਵੀ ਜਾਣ ਲੈ ਕੇ ਜਾਵਾਂਗੇ ਤਾਂ।
ਹਾਂ, ਹੁਣ ਜਦ ਜਾਊਂਗੇ ਜੀ, ਜਦ ਜੱਸ ਕਰਨ ਨੂੰ ਛੁੱਟੀਆਂ ਹੋਣੀਆਂ, ਅਤੇ ਬਾਕੀ ਇੱਕ ਜਦ ਜਾ ਹੋਣਾ ਜਦੋਂ ਲੈਂਟਰ ਪੈਣਾ, ਤੇ ਫਿਰ ਜਾਉਂਗੇ, ਨਾਲੇ ਕੋਈ ਹੈਲਪ ਹੋ ਜਾਂਦੀ ਹੈ, ਹੈ ਕਿ ਨਹੀਂ?
ਮੈਂ ਕਿਹਾ ਇਹ ਠੰਡ ਠੰਡ ਤਾਂ ਕਿਤੇ ਵੀ ਨਹੀਂ ਹੈਗਾ ਹੁਣ ਹੈ।
ਠੰਡਾ ਤਾਂ ਕਿਤੇ ਨਹੀਂ ਹੈ।
ਆ ਤਾਂ ਇੱਕ ਬਸ ਇੱਕ ਉਹ ਹੈ ਵੀ ਉਧਰ ਨੂੰ ਵੀ ਉਨੀ ਓ ਧੁੱਪ ਹੈ ਇੱਧਰ ਨੂੰ।
ਲੇਹ ਲਦਾਖ ਕਿੰਨੀ ਹੋਊਗੀ ਪੂਰੀ, ਜਿੱਧਰ ਨਾ ਟੈਂਪਰੇਚਰ ਚ ਮਾਈਨਸ ਚਲੇ ਜਾਂ ਮਾਈਨਸ ਚ ਜਾਂਦਾ ਹੈ ਤਾਪਮਾਨ ਠੰਡਾ ਚ, ਉਹਨਾਂ ਦਾ ਹੁਣ ਪੂਰੀ ਨਾਰਮਲ ਠੰਡ ਹੋਊਗੀ ਉੱਧਰ।
ਉੱਧਰ ਦਾ 5-6 ਦਿਨ ਚਾਹੀਦੇ ਆ ਘੁੰਮਣੇ ਨੂੰ।
ਹੈ ਕਿ ਨਹੀਂ? ਇਹ ਵੀ ਹੈ ਗੱਲਬਾਤ।
ਅਸੀਂ ਤਾਂ ਐਂ ਸੋਚਦੇ ਬਸ ਵੀ ਇਸ ਤਰ੍ਹਾਂ ਅੱਜ ਗਏ, ਕੱਲ੍ਹ ਨੂੰ ਜਾ ਕੇ ਸ਼ਿਮਲੇ ਜਾਇਆ ਵੇ।
ਤੇ ਬਾਕੀ ਜੇ ਗਰਮੀਆਂ ਪੈ ਰਹੀਆਂ, ਮੈਨੂੰ ਬਹੁਤ ਫਾਇਦਾ ਜੀ, ਨਹੀਂ ਤਾਂ ਮਨਜੀਤ ਨਾ 15 ਕੁ 2 ਕੁ ਹਫ਼ਤੇ ਬਾਅਦ ਮੈਨੂੰ ਫੜਕਾ ਜਦੀ ਮੇਰੀ ਗਰਦਨ ਤੇ ਮੂਹਰੇ ਮਾਰ ਦਿੰਦੀ ਸੀ। ਹੁਣ ਮੈਨੂੰ ਫਾਇਦਾ ਹੋਇਆ ਵਾ ਜੀ ਗਰਮੀਆਂ ਕਰਕੇ। ਜੇ ਇਹ ਕਹਿੰਦੇ ਵੀ ਹੈ ਵੀ ਐਂ ਕਰਨਾ, ਜਦੀ ਮੈਂ ਕਹਿ ਦਿੰਦਾ। ਹੁਣ 12 ਵਜੇ ਦੇ ਕੰਮ ਕਰਕੇ ਬੈਠੇ ਆ, ਹੁਣ ਕਿੱਥੇ ਦੁਪਹਿਰੇ ਨੂੰ ਆਵਾਂ ਜੀ? ਨਹੀਂ ਤਾਂ ਚੱਲ ਸ਼ੋਪਿੰਗ, 2 ਹਫ਼ਤੇ ਬਾਅਦ ਚੱਲ ਸ਼ੋਪਿੰਗ, ਚੱਲੋ ਕਿਤੇ ਚੱਲੋ।
ਹੋਰ ਦੇਖਿਓ ਕਿਤੇ ਦੋ।
ਉਹ ਜਦੋਂ ਮੇਰਾ ਫਾਇਦਾ ਹੋਇਆ ਵਾ। ਤੁਸੀਂ ਜ਼ਰੂਰ ਦੱਸਿਓ ਜੀ ਕਮੈਂਟ ਕਰਕੇ ਵੀ ਹੁਣ ਤੁਹਾਨੂੰ 20 ਕੁ ਦਿਨ ਮਾ ਮਹੀਨੇ ਕੁ ਮਾ ਕੋਈ ਬਲੌਗ ਆਇਆ ਵੀ ਸ਼ੋਪਿੰਗ ਨੂੰ ਗਏ।
ਹਾਂ,
ਹਾਂ, ਇਹ ਕੱਲੀਆਂ ਜਾਇਆ ਜੀ ਜ਼ਰੂਰ। ਹਾਂ, ਠੀਕ ਹੈ, ਠੀਕ ਹੈ। ਐਂ ਤਾਂ ਮਾਰਿਆ ਹੀ ਮੂਹਰੇ, ਉਹ ਦੂਏ ਆਨਲਾਈਨ ਮੂਹਰੇ ਵੱਜੇ ਤੇ ਹੀ ਮੇਰੇ ਉੱਧਰ ਦੇ ਖੜੇ ਹੀ ਕਹਿ ਦਿੰਦੇ ਆ, ਲੈ ਬਈ ਬੰਦਰਾ ਆ ਗਿਆ, ਹੋ ਲੋਟ ਜਾ, ਹੋ ਲੋਟ ਜਾ, ਫੋਨ ਦੇ ਵਿੱਚ ਬਾਅਦ ਜੀ ਲੋਟ ਜਾ ਕਰਕੇ ਫੋਨ ਦੇ ਵਿੱਚ ਨੂੰ ਇਹ ਮਾਰ ਦਿੰਦੇ ਆ।
ਅਸੀਂ ਉੱਥੇ ਤਾਂ ਨਹੀਂ, ਅਸੀਂ ਤਾਂ ਘਰਾਂ ਤੇ ਹੀ ਲੋਟ ਕਰ ਦਿੰਦੇ।
ਹਾਂ, ਬਸ ਦੇਖ ਲੈ, ਇਹ ਤਾਂ ਘਰਾਂ ਦੀ ਲੋਟ ਲਾਇਆ। ਵਾਹ ਉਹ ਵਾਹ ਬਈ, ਕਮਾਲ ਕਰਤੀ।
ਜੇ ਅਸੀਂ ਉੱਥੇ ਦੇ ਖੜ ਕੇ ਲੱਗੇ ਨਾ ਕਰਨ ਬਸ ਫਿਰ ਤਾਂ।
ਇਹ ਤਾਂ ਮੇਰੇ ਗੱਲ ਯਾਦ ਹੀ ਨਹੀਂ ਆਈ। ਉਹ ਨਹੀਂ ਫੇਰ ਵੱਜਣੇ ਸਵਾਰ ਕੇ ਘਰਾਂ ਤੇ ਹੀ ਮਾਰ ਕੇ ਜਾਂਦੀਆਂ। ਠੀਕ ਹੈ, ਠੀਕ। ਹਾਂ, ਇਹ ਤਾਂ ਹੈ ਹੀ, ਪੱਕੀ ਗੱਲ ਹੈ ਨਾ ਮਨਜੀਤ?
ਦੇਖ, ਐ ਨਹੀਂ ਹੈਗਾ ਵੀ ਅਸੀਂ 2 ਹਫ਼ਤੇ ਬਾਅਦ, 2 ਹਫ਼ਤੇ ਬਾਅਦ ਤਾਂ ਕੋਈ ਵੀ ਨਹੀਂ ਜਾਂਦਾ ਹੁੰਦਾ। ਗਾਹਾਂ ਅਸੀਂ ਐਡੇ ਵੀ ਨਾਟੂ ਖਾਂ ਨਹੀਂ ਹੈਗੇ
ਆ ਸਾਲਾ ਜੱਸ ਕਰਨ ਦੇਖੋ ਡੰਡਾ ਚੱਕੀ ਫਿਰਦਾ ਬਾ। ਇਹਦਾ ਕੰਮ ਆਹੀ ਹੈ ਜੀ, ਇਹਨੇ ਉਹ ਖੇਲਣਾ ਆਪਣਾ ਗੇਮ ਗੂਮ।
ਵੀ ਅਸੀਂ ਜਿਹੜੀ 2 ਹਫ਼ਤੇ ਬਾਅਦ ਸ਼ਾਪਿੰਗ ਕਰਨ ਤੁਰੇ ਰਹੀਏ।
ਹਾਂ ਵੀ ਹੈ।
ਹਾਂ,
ਤੇ ਹੁਣ 2 ਦਿਨ ਹੋ ਗਏ ਤੇ ਬਲੌਗ ਨਹੀਂ ਪਾ ਹੋਇਆ ਤਾਂ ਜੀ ਸੌਰੀ, ਕਿਉਂਕਿ ਤੁਸੀਂ ਸਾਡੀ ਮਜਬੂਰੀ ਸਮਝਿਓ। ਹਾਂ, ਅਗਲਾ ਮਹੀਨਾ ਜੱਸ ਕਰਨ ਨੂੰ ਛੁੱਟੀਆਂ ਹੋ ਜਾਣੀਆਂ, ਫਿਰ ਅਸੀਂ ਤੁਹਾਨੂੰ ਵਧੀਆ ਵਧੀਆ ਬਲੌਗ ਦਵਾਂਗੇ, ਹਿਮਾਚਲ ਦੇ ਹੀ ਬਲੌਗ ਦਵਾਂਗੇ।
ਇੱਕ ਮਿੰਟ, ਜਦ ਹੁਣ ਨਹੀਂ ਇੰਨੇ ਦਿਨਾਂ ਮੈਂ ਵਿੱਚ ਨੂੰ ਦੋ ਦੋ ਤਿੰਨ ਦਿਨ ਥੋੜਾ ਟਾਈਮ ਨਹੀਂ ਲੱਗਦਾ, ਫਿਰ ਜਸਕਰਨ ਦੀ ਛੁੱਟੀਆਂ ਦਾ ਕਿਆ ਮਤਲਬ ਹੈ?
ਨਾ ਤਾਂ ਫਿਰ ਗਾਹਾਂ ਨਾ ਜਦ ਇੱਕ ਮਹੀਨਾ ਨਾ ਦੇਖੀ, ਹੁਣ ਮਈ ਆ, ਜੂਨ ਦਾ ਪੂਰਾ ਮਹੀਨਾ ਸਰਕਾਰ ਨੇ ਕਹਿ ਦੇਣਾ ਵੀ ਜੂਨ ਤੋਂ ਬਾਅਦ ਲਾਣੀ ਆ ਜੀਰੀਆਂ, ਝੋਨਾ ਜੋ ਵੀ ਲਾਣਾ, ਗਰਮੀ ਘਟੂਗੀ, ਮੀਂਹ ਜੇ ਲੱਗ ਗਏ, ਜਦੋਂ ਮੌਨਸੂਨ ਆਉਂਗੇ, ਉਹਦੇ ਕਰਕੇ ਫਿਰ ਸਾਨੂੰ ਵੀ ਟਾਈਮ ਮਿਲ ਜਾਂਦਾ ਜੀ, ਅਸੀਂ ਵੀ ਫ੍ਰੀ ਹੁੰਦੇ।
ਜਾਂ ਤਾਂ ਸਰਕਾਰ ਐ ਕਹਿ ਦੇਵੇ, ਜਾਂ ਤਾਂ ਸਰਕਾਰ ਐ ਕਹਿ ਦੇਵੇ ਵੀ ਭਾਈ ਜਿਹਨਾਂ ਜਿਹਨਾਂ ਦੇ ਟਰੈਕਟਰਾਂ ਦੀਆਂ ਦੁਕਾਨਾਂ ਏ, ਉਹ ਇੱਕ ਮਹੀਨਾ ਜੂਨ ਦੀ ਮਹੀਨਾ ਪੂਰੀ ਛੁੱਟੀਆਂ ਦਾ ਕੱਟੋ।
ਐਂ ਤਾਂ ਇੱਕ ਵਾਰੀ ਆਹ ਹਾਲ ਹੋ ਗਿਆ ਤਾਂ ਜੀ, ਕਰੋਨਾ ਆਇਆ ਤਾਂ ਜੀ, ਦੇਖ ਲਓ ਕੋਈ ਕੰਮ ਕਾਰ, ਕੋਈ ਦੁਕਾਨ, ਸਭ ਬੱਸਾਂ, ਵਹੀਕਲ ਸਭ ਬੰਦ। ਉਹੋ ਜਿਹਾ ਟਾਈਮ ਮੈਂ ਕਹਿੰਦਾ ਜੀ 4-5 ਸਾਲ ਬਾਅਦ ਆ ਜੇ ਕਰੇ ਨਾ, ਇੱਕ ਐ ਊਂ ਮਹੀਨਾ ਹੀ ਦੇ ਦੇ ਕਰੇ ਸਰਕਾਰ ਕਹਿੰਦੀ ਤੇ ਵੀ ਹੁਣ ਤੁਸੀਂ ਰੈਸਟ ਕਰੋ, ਹਨੀ। ਪਰ ਨਾ ਕਰੇ ਪਰਮਾਤਮਾ ਕੋਈ ਬਿਮਾਰੀ ਨਾ ਕਿਸੇ ਨੂੰ ਲਾਵੇ, ਨਾ ਕਿਸੇ ਪਰ ਕੋਈ ਮਾਰੂ ਕੰਮ ਕਰੇ, ਤੇ ਪਰਮਾਤਮਾ ਸਭ ਨੂੰ ਤੰਦਰੁਸਤ ਰੱਖੇ ਜੀ, ਹੈ ਕਿ ਨਹੀਂ?
ਕੌਣ ਹੈ? ਕੋਈ ਹੈਗਾ? ਕੋਈ ਆਇਆ ਤਾਂ
ਆਪਾਂ ਤਾਂ ਊਂ ਗੱਲ ਕਰਦੇ ਵੀ ਜਦੋਂ ਕਰੋਨਾ ਆਇਆ ਤਾਂ ਦੇਖ ਲਓ ਸਭ ਕੁ ਬੰਦ ਹੋ ਗਿਆ ਤਾ, ਜਹਾਜ਼ ਕਿਆ ਏਅਰਲਾਈਨਾਂ ਬੰਦ ਹੋ ਗਈ ਤੀਆਂ ਹੈਂ ਜੀ, ਸਭ ਕੁ ਬੰਦ ਹੋ ਗਿਆ ਤਾ ਜੀ।
ਉਹ ਨਾ ਬਾਈ, ਇਹੋ ਜਿਹਾ ਨਾ ਕਦੇ।
ਉਹਦੇ 'ਚ ਫਿਰ ਨੁਕਸਾਨ ਵੀ ਹੁੰਦਾ ਨਾ ਜੀ।
ਮੈਂ ਤਾਂ ਕਹਿੰਦਾ ਫੇਰ ਤੇ ਆ ਜਾਵੇ, ਫੇਰ ਤੇ ਆ ਜਾਵੇ ਕਰੋਨਾ 2 ਸਾਲ।
ਹਾਂ,
ਆਹੋ, ਤੁਹਾਨੂੰ ਤਾਂ ਇਹ ਤਾਂ ਕਹਿ ਰਿਹਾ ਵੀ ਸਾਨੂੰ ਛੁੱਟੀਆਂ ਹੋ ਜੂਗੀਆਂ ਜੀ, ਪਹਿਲਾਂ ਛੁੱਟੀਆਂ ਰਹੀਆਂ ਨਾ 6 ਮਹੀਨੇ ਨਾ, ਤਾਂ ਹੈ।
ਇਹਨਾਂ ਨੂੰ ਤਾਂ ਚਾਹੇ ਤੂੰ ਸਾਰੀ ਜ਼ਿੰਦਗੀ ਨਾ ਪੜਾ,
ਹਾਂ ਬਸ ਇੰਨਾ ਤਾਂ ਕਹਿਣਾ ਠੀਕ ਹੈ।
ਕੋਈ ਫਰਕ ਨਹੀਂ ਇਹਨਾਂ ਨੂੰ।
ਚਲੋ ਬੱਚਾ ਇਹਨੂੰ ਨਹੀਂ ਸਮਝ ਨਹੀਂ ਵੀ ਕਿਆ ਗੱਲ ਕਰਨੀ ਹੈ ਜੀ, ਹੈ ਕਿ ਨਹੀਂ?
ਫੇਰ ਕਹਾਣੀ ਉਹੀ ਹੈ ਵੀ
ਛੇਵਾਂ ਹੋ ਗਿਆ।
ਹਾਂ, ਜਸਕਰਨ ਕਹਿੰਦਾ ਜੀ ਮੈਂ 6ਵੀਂ 'ਚ ਹੋ ਗਿਆ, ਮੈਂ ਬੱਚਾ ਨਹੀਂ ਹਾਂ ਕਹਿੰਦਾ।
ਪੇਪਰਾਂ 'ਚ
ਹੁਣ ਸਾਡਾ ਜਸਕਰਨ ਸਿਆਣਾ ਲੱਗ ਗਿਆ ਜੀ, ਹੁਣ ਬਹੁਤ ਵਧੀਆ ਗੱਲਾਂ ਕਰਦਾ ਹੈ। ਹੈਂ ਤਾਂ ਦੇਖਿਆ ਮੈਂ ਜੀ, ਕੋਈ ਵੀ ਗੱਲ ਕਰਨੀ, ਕੋਈ ਅਸੀਂ ਐਂ ਗੱਲ ਕਰਦੇ ਜਦੀ ਕਹਿ ਦਿੰਦਾ ਹੋਊਗਾ ਮੈਂ ਐਂ ਨਹੀਂ ਐਂ, ਇਹ ਵੀ ਨੌਲੇਜ ਰੱਖਦਾ
ਕਈ ਵੇਲਾ ਤਾਂ ਬੜਿਆਂ ਦੇ ਦਿਮਾਗ 'ਚ ਇਹੋ ਜਿਹੀ ਗੱਲ ਨਹੀਂ ਹੁੰਦੀ ਜਿਹੋ ਜਿਹੀ ਨਾ ਨਿਆਣਾ ਦੱਸ ਦਿੰਦਾ ਕਈ ਵਾਰ।
ਜਿਹੇ ਜੀ ਨਿਆਣਾ ਕਰ ਦਿੰਦਾ। ਤਾਂ ਹੀ ਤਾਂ ਸਿਆਣੇ ਕਹਿੰਦੇ ਵੀ ਜੇ ਆਪਾਂ ਕੋਈ ਕੰਮ ਕਾਰ ਕਰ ਰਹੇ ਨਾ, ਉੱਥੇ ਕੋਈ ਜਵਾਕ ਵੀ ਖੜਿਆ, ਕਹਿੰਦੇ ਨਿਆਣਾ ਕੁਛ ਕਹਿੰਦਾ ਉਹਦੀ ਵੀ ਸੁਣੋ, ਉਹਦੀ ਗੱਲ ਦੇ ਵਿੱਚ ਵੀ ਕੋਈ ਰਾਜ ਹੋ ਸਕਦਾ, ਜੇ ਅਸੀਂ ਉਲਝੇ ਵੇ ਸਾਨੂੰ ਸਮਝ ਨਹੀਂ ਲੱਗ ਰਹੀ, ਹੈ ਕਿ ਨਹੀਂ? ਉਹ ਵੀ ਰਾਏ ਦੇ ਦਿੰਦਾ ਜੀ ਚੰਗੀ।
ਹੂੰ।
ਤੇ ਬਾਕੀ ਫਿਰ ਤੋਂ ਸੌਰੀ, ਕਿਉਂਕਿ ਬਲੌਗ ਸਾਡੇ ਲੇਟ ਹੋ ਰਹੇ ਆ, 2 ਦਿਨ ਬਾਅਦ ਪੈਂਦਾ ਏ, ਪਰ ਹੁਣ ਕਰ ਵੀ ਕਿਆ ਸਕਦੇ ਕਿਉਂਕਿ ਇਹ ਸੀਜ਼ਨ ਦੂਆ ਸਮਰ ਚੱਲ ਰਿਹਾ ਗਰਮੀਆਂ ਦਾ।
ਮੈਂ ਤੁਹਾਨੂੰ ਇੱਕ ਸਲਾਹ ਦੇਵਾਂ, ਜੇ ਮੇਰੀ ਮੰਨੇ ਤਾਂ ਠੀਕ ਹੈ।
ਹੂੰ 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 ਦੱਸੋ।
ਹੁਣ ਜਿਸ ਤਰ੍ਹਾਂ Jaskaran school ਤੇ ਆਂਦਾ, ਇਹਨੂੰ ਆਪਣਾ ਉੱਥੇ ਹੀ 4, 5, 5 ਵਜੇ ਤੱਕ ਰੱਖ ਲਿਆ ਕਰੋ।
ਹੂੰ ਹੂੰ
ਜਾਂ ਹੁਣ ਤੁਸੀਂ ਟਰੈਕਟਰ ਦਾ ਕੰਮ ਕਰਨਾ ਹੈ ਕੋਈ, ਇਹਨੂੰ ਫੜਾ ਦਿਆ ਕਰੋ।
ਹੂੰ ਜੇ ਟਰੈਕਟਰ ਹੋਏ ਕਰੂਗਾ। ਹਾਂ ਬਸ ਠੀਕ ਹੈ।
ਚੱਲ ਚੱਲ ਮੈਂ।
ਇਹ ਪਤਾ ਕਿਆ ਕਹਿ ਰਹੀ ਹੈ ਵੀ ਬਲੌਗ ਬਣਾਉਣਾ ਨਾ ਉੱਥੇ ਟਰੈਕਟਰ ਦਾ, ਪਰ ਹੁਣ ਕਈ ਮੇਰੀਆਂ ਭੈਣਾਂ ਨੂੰ ਪਹਿਲਾਂ ਵੀ ਜਦ ਪਾਏ ਤੇ ਮੈਂ ਬਲੌਗ ਪਾਉਂਦਾ ਤਾਂ ਹੀ ਤਾਂ ਮੈਂ ਵਿੱਚ ਨੂੰ ਬੰਦ ਕਰਤੇ ਜੀ, ਟਰੈਕਟਰਾਂ ਦੇ ਬਲੌਗ ਬੰਦ ਕਰੇ ਤੇ ਜੀ। ਉਹ ਕਾਹਤੇ ਕਰੇ ਤੇ ਜੀ, ਤਾਂ ਹੀ ਵੀ ਅੱਧੇ ਭੈਣਾਂ ਕਹਿ ਰਹੀਆਂ ਤੀਆਂ, ਮਾਤਾਵਾਂ ਕਹਿੰਦੀਆਂ ਵੀ ਸਾਨੂੰ ਕਿਆ ਪਤਾ ਹੈ ਟਰੈਕਟਰ ਬਾਰੇ, ਤਾਂ ਕਰਕੇ ਮੈਂ ਘਟਾ ਤਿਆ ਤਾ। ਹੁਣ ਫੇਰ ਲੱਗ ਗਿਆ ਪਾਣ ਉਹਦੇ ਕਾਹਤੇ ਜੀ, ਆਪਣਾ ਚੈਨਲ ਹੁਣ ਗਰੋ ਕਰ ਰਿਹਾ, ਆਪਣੇ ਸਬਸਕ੍ਰਾਈਬਰ ਵੱਧ ਰਹੇ, ਜਿਹਦੇ ਵਿੱਚ ਆਪਣੇ ਕਿਸਾਨ ਭਰਾ ਵੀ ਹੋ ਸਕਦੇ, ਬੱਚੇ ਵੀ ਹੋ ਸਕਦੇ। ਔਰ ਅੱਜ ਕੱਲ੍ਹ ਬੱਚੇ ਆਪਣੇ ਜਿਹੜੇ 10-15 ਸਾਲ ਦੇ, ਉਹਨਾਂ ਨੂੰ ਚਾਅ ਹੈ ਮੋਡੀਫਾਈ ਟਰੈਕਟਰ ਐਂ ਕਰਨਾ, ਉਹ ਫਿਰ ਉਹ ਵੀ ਬਲੌਗ ਦੇਖਦੇ ਹੁਣ, ਉਹਨਾਂ ਕਮੈਂਟ ਕਰਿਆ ਵੀ ਪਾ ਦਿਆ ਕਰੋ 5-7 ਮਿੰਟ ਦਾ, ਤਾਂ ਕਰਕੇ ਮੈਂ ਪਾਉਣ ਲੱਗਿਆ ਤਾ।
ਨਹੀਂ, ਐ ਕਰਿਆ ਕਰੋ। ਹੋਰ ਮੈਂ ਸਲਾਹ ਦੇ ਦਿੰਦੀ, ਜਿਸ ਤਰ੍ਹਾਂ ਹੁਣ ਤੁਸੀਂ ਅੱਜ ਗਏ ਤੇ ਇੱਥੇ ਖੋਲਣ ਦੋ ਟਰੈਕਟਰ।
ਹਾਂ।
ਅੱਛਾ, ਵੀਡੀਓ ਤਾਂ ਯਾਰ ਸਭ ਨੂੰ ਬਣਾਉਣੀ ਆਉਂਦੀ ਹੁੰਦੀ ਹੈ, ਠੀਕ ਹੈ।
ਹੂੰ ਹੂੰ
ਅਗਲੇ ਨੂੰ ਤਾਂ ਐਂ ਫੜਾ ਦੇਣਾ ਵੀ ਲੈ ਭਾਈ, ਇਹਨੂੰ ਐਂ ਫੜ ਕੇ ਰੱਖੀ, ਜਿੱਥੇ ਮੈਂ ਕੰਮ ਕਰੂੰਗਾ ਉੱਥੇ ਉੱਥੇ ਦਿਖਾਈ ਜਾਈ।
ਹੂੰ ਉੱਥੇ ਤਾਂ ਮੈਂ ਹੁਣ ਧੁੱਪ ਕਰਕੇ ਮੈਂ ਤਾਂ ਗੈਲ ਲਾਏ ਵੇ ਤੇ ਵੀ ਗੈਲ ਲੱਗੋ, ਮੈਂ ਖੋਲਦਾ ਨੱਟ ਦਮਾ ਦਮ, ਤੁਹਾਨੂੰ ਸਮਾਨ ਬੰਨਾ ਰੱਖੋ ਵਾਪਸ ਵੀ ਮੈਂ ਛੇਤੀ ਜਾਵਾਂ ਜੀ 12 ਵਜੇ ਤੇ ਫਿਰ 1 ਵਜੇ ਉਹ ਹੁਣ ਇਹਨੂੰ ਪਤਾ ਨਹੀਂ ਨਾ ਜੀ, ਜੇ ਇੱਕ ਅੱਧੇ ਦਿਨ ਮੈਂ ਗੈਰ ਰੱਖਾਂ ਨਾ, ਇਹਨੂੰ ਦਿਖਾਵਾਂ ਕੰਮ ਵੀ ਕਿਸ ਤਰ੍ਹਾਂ ਕਰ ਰਿਹਾ ਮੈਂ ਫਿਰ।
ਦੇਖ ਲਓ ਜੀ, ਹੁਣ ਮੈਂ ਸਾਰੀਆਂ ਸਲਾਹਾਂ ਦੇ ਲਈਆਂ। ਤੂੰ ਐਂ ਕਰਿਆ ਕਰ, ਐਂ ਕਰਿਆ ਕਰ, ਮੈਂ ਕੰਮ ਸਾਜਰੇ ਨਿਬੇੜ ਲਿਆ ਕਰੂੰਗੀ, ਪਰ ਉੱਠ ਕੇ ਮਾੜਾ ਮੋਟਾ ਮੇਰੇ ਕੋਲ ਕਰਾ ਦੇ।
ਹਾਂ ਹੂੰ ਨਾ ਰਹਿਣ ਦੇ, ਮੈਂ ਨਹੀਂ ਤੇਰੀਆਂ ਰੋਟੀਆਂ ਬਣਾਉਣੀਆਂ, ਹੈ ਕਿ ਨਹੀਂ ਜੀ?
ਰੋਟੀ ਤਾਂ ਮੈਂ ਬਣਾਣੇ ਨੂੰ ਕਿਹਾ ਹੀ ਨਹੀਂ।
ਹਾਂ ਸਿੱਧੀ ਗੱਲ ਹੈ, ਉੱਥੇ ਤੇ ਦੋ ਨਟ ਖੁੱਲਣੇ ਨਾ ਕੰਮ ਹੋਣਾ ਕੋਈ, ਮੈਂ ਉਰੇ ਘਰ ਦੇ ਝਾੜੂ ਮਾਰਦਾ ਮਰੀ ਜਾਊਂਗਾ, ਕਦੀ ਭਾਂਡੇ ਧੋ ਰਿਹਾ ਬਿੰਦਰ।
ਓਹੋ, ਕੰਮ ਮੈਂ ਟਰੈਕਟਰ ਦਾ ਕੰਮ ਥੋੜਾ ਨਾ ਕਰਨਾ, ਮੈਂ ਆਹ ਬਲੌਗ ਬਣਾ ਦਿਆ ਕਰੂੰਗੀ ਫੜ ਕੇ ਐਵੇਂ ਵੀ।
ਹਾਂ ਬਸ ਠੀਕ ਹੈ ਜੀ, ਕੰਮ ਫਿਰ ਤਾਂ ਹੋ ਲੇ।
ਹਾਂ,
ਊਂ ਤਾਂ ਠੀਕ ਹੈ, ਪਤਾ ਕਿਆ ਪ੍ਰੋਬਲਮ ਇਹੀ ਆ ਰਹੀ ਹੈ ਜੀ। ਹੁਣ ਗਾਹਕ ਤਾਂ ਜੇ ਬੜਾ ਕੰਮ ਹੁੰਦਾ ਟਰੈਕਟਰ ਦਾ, ਮੈਂ ਤਾਂ ਗਾਹਕ ਨੂੰ ਕਹਿ ਦਿੰਦਾ ਆਪਣਾ ਮਾਲਕ ਨੂੰ ਵੀ ਭਾਈ ਤੂੰ ਜਾ, ਜਦ ਲੋੜ ਹੋਊਗੀ ਖੁੱਲ੍ਹ ਗਿਆ ਸਪੇਅਰ ਪਾਰਟ ਲਿਆਉਣਾ ਜਦ ਮੈਂ ਤੁਹਾਨੂੰ ਬੁਲਾ ਲੂੰਗਾ। ਹੁੰਨਾ ਤਾਂ ਮੈਂ ਉੱਥੇ ਇਕੱਲਾ ਹੀ ਹੈ, ਪਰ ਉਹ ਗੱਲ ਜੀ ਨਹੀਂ ਨਾ ਹੈ। ਜੇ ਉੱਥੇ ਕੋਈ ਮੇਰੇ ਨਾਲ ਹੁੰਦਾ ਆਪਣਾ ਕੋਈ ਚੇਲਾ ਬਾਲਕਾ ਜਾਂ ਹੁੰਦਾ ਕੋਈ ਆਪਣੇ ਨਾਲ ਦਾ, ਤਾਂ ਉਹਨੂੰ ਫੜਾ ਦੇ ਫੋਨ ਵੀ ਲੈ ਮੈਂ ਕੰਮ ਕਰਦਾ ਫੜਾ। ਐਂ ਬਣਾਇਆ ਬਾਈ, ਐਂ ਤਾਂ 3 ਕੁ ਮਿੰਟ ਦਾ ਮੈਂ ਤੁਹਾਨੂੰ ਦਊਂਗਾ ਹੀ ਅੱਗੇ ਟਰੈਕਟਰ ਦਾ। ਬਾਕੀ ਇੱਕ ਹੁਣ ਟਰੈਕਟਰ ਤੁਹਾਨੂੰ ਬਾਗਬਾਨੀ ਵਾਲਾ ਛੋਟਾ ਟਰੈਕਟਰ ਆਇਆ, ਉਹਦੀ ਸਰਵਿਸ ਕਰਨੀ ਆਪਾਂ ਨੇ, ਉਹ ਦਿਖਾਉਂਗੇ ਤੁਹਾਨੂੰ। ਤੇ ਚਲੋ ਠੀਕ ਹੈ ਜੀ।
ਮੈਂ ਤਾਂ ਐ ਕਹਿੰਦੀ ਸੀਗੀ ਵੀ ਜਿਸ ਤਰ੍ਹਾਂ ਮੈਂ ਟਰੈਕਟਰ ਆਇਆ ਵਾ ਹੁੰਦਾ ਨਾ, ਜਿੱਦਣ ਨਹੀਂ ਹੁੰਦਾ ਉਦਣ ਇਹਨੂੰ ਘਰਾਂ ਛੱਡ ਜਿਆ ਕਰੋ, ਜਿਸ ਤਰ੍ਹਾਂ ਜਿੱਦਣ ਹੁੰਦੇ ਆ ਟਰੈਕਟਰ ਉਦਣ ਇਹਨੂੰ ਉੱਥੇ ਰੱਖ ਕੇ ਬਣਵਾ ਲਿਆ ਕਰੋ।
ਹਾਂ, ਪਹਿਲਾਂ ਮੈਂ ਬਹੁਤ ਵਾਰ ਦੇਖਿਆ ਕੋਈ ਨਹੀਂ ਇਹਨੂੰ। ਪਹਿਲਾਂ ਇੱਕ ਹੋਰ ਵੀ ਹੈ ਜੀ, ਅਸੀਂ Jaskaran ਨੂੰ ਪਾਇਆ ਨਹੀਂ ਇਹ ਕੰਮ 'ਚ। ਵੈਸੇ ਮੈਂ ਸੋਚਿਆ ਤਾਂ ਵੀ ਜਿੱਦਾਂ ਮੇਰੇ ਤੇ ਬਣਦਾ ਨਹੀਂ ਘਰਾਂ, ਵੀ ਚੱਲ ਘਰਾਂ ਇਹ ਹੋਣਗੇ, ਕੋਈ ਰਿਸ਼ਤੇਦਾਰ ਆ ਜਾਂਦਾ ਵੀ ਚੱਲ ਮੈਂ ਜਾਂ ਅਸੀਂ ਬੈਠੇ ਹੋਏ ਹੁਣ ਤਾਂ ਵੀ ਚੱਲ Jaskaran ਬਣਾ ਲਿਆ ਕਰੂਗਾ, ਪਰ ਇਹ ਉੱਧਰ ਨੂੰ ਹੈ ਨਹੀਂ। ਜੇ ਲਾਇਆ ਨਹੀਂ ਨਾ ਜੀ ਮੈਂ ਪਹਿਲਾਂ ਤੇ, ਤਾਂ ਲੱਗਿਆ ਵੀ ਨਹੀਂ। ਹੁਣ ਅਸੀਂ ਕਹਿੰਦੇ ਵੀ ਨਹੀਂ ਇਹਨੂੰ ਵੀ ਤੂੰ ਬਣਾ ਬਲੌਗ, ਹੈ ਕਿ ਨਹੀਂ?
ਹਜੇ ਲੋੜ ਵੀ ਨਹੀਂ ਹੈ, ਪਤਾ ਕਰਦੇ ਕਿਉਂਕਿ ਫਿਰ ਪੜ੍ਹਾਈ ਚ ਨਹੀਂ ਨਾ ਇਹਨੇ ਕਹਿਣਾ ਲੈ ਆਹੀ ਠੀਕ ਹੈ।
ਹਾਂ, ਲੋੜ ਨਹੀਂ ਇਹਨੂੰ, ਪੜ੍ਹਨ ਦਿਓ ਜੀ, ਪੜ੍ਹਨ ਦਿਓ ਇਹਨੂੰ। ਹਾਂ, ਕਿਆ ਪਤਾ ਜੀ ਇਹੀ ਸੋਚ ਲਵੇ ਵੀ ਮੈਂ ਇੱਧਰ ਨੂੰ ਹੀ ਲੱਗ ਜਾਵਾਂ ਕਰਨ। ਹਾਂ, 10 ਕਰ ਲੀਆਂ 12, ਉਹ ਤੇ ਬਾਅਦ ਦੇਖੀ ਜਾਊਗੀ ਕਿਆ ਕਰਨਾ ਇਹਨੇ।
ਹੂੰ।
ਵੈਸੇ ਅਸੀਂ ਇਹ ਕੰਮ 'ਚ ਲਾਉਣਾ ਨਹੀਂ ਇਹਨੂੰ, ਠੀਕ ਨਹੀਂ?
ਉਹ ਤਾਂ ਆਪੇ ਕਹਿੰਦਾ ਕਹਿੰਦਾ ਮੈਂ ਤਾਂ ਬੜਾ ਹੋ ਕੇ, ਕਹਿੰਦਾ ਮੈਂ ਤਾਂ ਟਰੈਕਟਰਾਂ ਦਾ ਹੀ
ਹਾਂ ਹਾਂ, ਉਹ ਪਤਾ ਕਿਆ ਕਹਿ ਰਿਹਾ ਜੀ ਇੱਕ ਦਿਨ, ਕਹਿੰਦਾ ਪਾਪਾ ਮੈਂ ਤਾਂ ਬੜਾ ਹੋ ਕੇ ਮੈਂ ਤਾਂ ਟਰੈਕਟਰਾਂ ਦੇ ਬਲੌਗ ਪਾਏ ਕਰੂੰਗਾ। ਮੈਂ ਤੇਰੇ ਕੋਲ ਟਰੈਕਟਰ ਤਾਂ ਹੈ ਨਹੀਂ। ਕਹਿੰਦਾ ਲੈ ਲੂੰਗਾ ਇੱਕ। ਮੈਂ ਫਿਰ ਤਾਂ ਠੀਕ ਹੈ, ਪੈਸਿਆਂ ਦਾ ਨੁਕਸਾਨ ਕਰੀ 5-6 ਲੱਖ 10 ਲੱਖ ਦਾ, ਫਿਰ ਤੂੰ ਆਪਣਾ ਟਰੈਕਟਰ ਆਪਣਾ ਉਹ ਚਲਾਏ ਕਰ, ਫਿਰ ਉਹਦੇ 'ਚ ਇਹ ਕਰੇ ਕਰੂਗਾ ਸਟੰਟ, ਹੈਂ, ਫਿਰ ਉੱਥੇ ਨੁਕਸਾਨ ਵੀ ਹੋ ਸਕਦਾ ਜਾਨੀ ਮਾਨੀ।
ਮੈਂ ਇਹਨੇ ਕਿਹਾ, ਕਹਿੰਦਾ ਮੈਂ ਮੋਡੀਫਾਈ ਕਰਾਉਣਾ, ਐ ਕਰਨਾ ਐ ਕਰਨਾ, ਨਹੀਂ ਲੋੜ ਹੀ ਨਹੀਂ ਹੈਗੀ।
ਇਹ ਕੰਮ ਨਹੀਂ ਮੈਂ ਕਰਨ ਦਿੰਦਾ ਨਾ ਬਾਈ, ਆਪਾਂ ਨਹੀਂ ਲੋੜ ਹੀ ਨਹੀਂ। ਜੇ ਖੇਤੀ, ਹਾਂ, ਜੇ ਟਰੈਕਟਰ ਲੈ ਕੇ ਵੀ ਕਦੇ ਦਊਂਗੇ ਤਾਂ ਇਹਨੂੰ ਖੇਤੀ ਪਹਿਲਾਂ ਲੈ ਕੇ ਦਊਂਗੇ ਵੀ ਖੇਤੀ ਕਰ, ਹੈ ਕਿ ਨਹੀਂ? ਹੈ ਕਿ ਨਹੀਂ ਜੀ? ਤੁਸੀਂ ਵੀ ਦੱਸਿਓ।
ਅੱਗੇ ਅਗਲੇ ਨਿਆਣੇ ਦੇ ਤਾਂ ਖੇਤੀ ਵੀ ਨਹੀਂ ਹੋਣੀ,
ਹੋਣੀ ਨਹੀਂ ਜੀ, ਜਦੋਂ ਅਸੀਂ ਛੱਡਤੀ ਜਿਹੜੀ ਹੈ ਤੀ ਉਰੇ ਵਿਕਲੀ, ਚਲੋ ਬਸ। ਹੁਣ ਤਾਂ ਐਂ ਵੀ ਮੈਸਾਂ ਡੰਗਰ ਉਹ ਨਹੀਂ ਹੈ। ਬਹੁਤ ਮੈਂ ਦੇਖਿਆ ਫਰਕ ਪੈ ਰਿਹਾ ਪਿੰਡਾਂ 'ਚ। ਜੇ ਕਿਤੇ ਪਹਿਲਾਂ 20 ਘਰਾਂ ਕੋਲ ਮੈਸਾਂ ਅਤੇ ਪਸ਼ੂ ਤੇ ਖੇਤੀ ਕਰਦੇ, ਤਾਂ ਅੱਜ 15 ਰਹਿ ਗਏ, 10 ਮੇਰੇ ਹਿਸਾਬ ਨਾਲ। 10 ਘਰ ਪਸ਼ੂ ਰੱਖੇ ਵੇ, 15 ਘਰ ਖੇਤੀ ਕਰ ਰਹੇ, ਬਸ ਇਹ ਹੈ। ਬਾਕੀ ਜੇ ਉਰੇ ਵੇਚ ਕੇ ਬਾਹਰ ਲਾਉਂਗੇ ਫਿਰ ਉਹ ਠੇਕੇ ਪਰ ਦੇਣੀ ਪੈਂਦੀ, ਉਹ ਕਾਹਤੋਂ ਹੀ ਵੀ ਦੂਰ ਹੈ, ਚਲੋ ਠੇਕਾ ਹੀ ਆਉਂਦਾ ਬਹੁਤ ਹੈ ਕਿ ਨਹੀਂ, ਐਂ ਹੁੰਦਾ।
ਆਪਣੇ ਆਪ ਦਾ ਤਾਂ ਤੇ ਹੋਣੀ ਵੀ ਨਹੀਂ ਹੈ।
ਮੇਰੇ ਤੇ ਤਾਂ ਹੋਣੀ ਨਹੀਂ ਬਾਈ। ਮੇਰਾ ਤਾਂ ਇੰਨਾ ਵੀ ਫਰਕ ਹੈ ਜੀ। ਹੁਣ ਜੇ ਮੈਂ ਮਿਸਤਰੀ ਹਾਂ ਜੀ ਟਰੈਕਟਰਾਂ ਦਾ, ਮੈਂ ਤਾਂ ਟਰੈਕਟਰ ਚਲਾ ਕੇ ਵੀ ਚੈੱਕ ਕਰਨਾ ਉਹ ਵੀ ਡਰਦਾ ਏਂ ਵੀ ਜਦ ਮੈਨੂੰ ਮੈਂ ਚਲਾਇਆ ਹੀ ਨਹੀਂ ਟਰੈਕਟਰ ਇੰਨਾ, ਉਹ ਵੀ ਗਾਹਕ 'ਤੇ ਪੁੱਛ ਲੈਣਾ ਜਾਂ ਮਾੜਾ ਕੁ ਚਲਾ ਕੇ ਦੇਖ ਲੈਣਾ ਵੀ ਇਹਦੇ 'ਚ ਆਹ ਨੁਕਸ ਹੈ, ਇੱਥੋਂ ਆਵਾਜ਼ ਆਉਂਦੀ।
ਉਹ ਵੀ ਆਦਤ।
ਜਦੋਂ ਹੁਣ ਕੰਮ ਕਰਿਆ ਵਾ, ਦੇਖ ਲੈ ਟਰੈਕਟਰ ਖੜ੍ਹਿਆ, ਅੱਜ ਮਾੜਾ ਕੁ ਚੈੱਕ ਕਰਨਾ ਤਾਂ ਅੰਦਰ ਤੇ ਬਾਹਰ ਕੱਢਿਆ, ਜਦੀ ਅੰਦਰ ਹੀ ਲਾਤੇ ਆ। ਹੁਣ ਗਾਹਕ ਆਊ, ਆਪਣਾ ਮਾਲਕ ਆਊਗਾ ਟਰੈਕਟਰ ਦਾ, ਤਾਂ ਉਹਨਾਂ ਆ ਕੇ ਪੁੱਛਣਾ ਹਾਂ ਕਰਤਿਆ ਕੰਮ, ਹਾਂ, ਉਹਨਾਂ ਕਹਿਣਾ ਚੈੱਕ ਕਰ ਲੈ। ਮੈਂ ਪਤਾ ਕਿਆ ਕਹਿੰਦਾ ਜੀ ਅਗਲੇ ਨੂੰ, 2 ਦਿਨ ਹੋ ਗਏ ਬਾਈ ਮੈਨੂੰ ਲੱਗੇ ਨੂੰ, ਚੈੱਕ ਕਰਨ ਦਾ ਫਾਇਦਾ ਕਿਆ ਏ, ਲੋੜ ਹੀ ਨਹੀਂ ਹੈ। 2 ਦਿਨ ਤੇ ਸਵਾਰ ਰਿਹਾ ਵੀ ਹੁਣ ਵੀ ਕੋਈ ਕਸਰ ਰਹਿ ਗਈ, ਬਾਏਂ ਕਹਿ ਦਈਦਾ।
ਜਾਂ ਫਿਰ ਜੇ ਕੋਈ ਆਂਦਾ ਕਹਿੰਦਾ ਮਿਸਤਰੀ ਚਲਾ ਕੇ ਦੇਖ ਲੈ, ਮੈਂ ਕਹਦੇ ਕਰਦਾ ਮੈਂ ਗੈਲ ਬਹਿ ਜਾਂਦਾ ਮਾੜਾ ਇੱਕ, ਤੂੰ ਹੀ ਚਲਾ ਲੈ। ਕਹਿੰਦਾ ਕਾਹਤੇ? ਮੈਂ ਤੇਰੇ ਹੱਥ ਲੱਗਿਆ ਵਾ, ਤੇਰਾ ਟਰੈਕਟਰ ਹੈ। ਮੈਂ ਸਾਤੇ ਮਾਂ ਗੇਅਰਾਂ 'ਚ ਪ੍ਰੋਬਲਮ ਪਈ ਜਾਣੀ, ਮੈਂ ਕਹਿ ਕੇ ਲਾਗ ਬਹਿ ਕੇ ਦੇਖ ਲਈ। ਨਹੀਂ ਪਰ ਜਿੱਥੇ ਜਿੱਥੇ ਅੱਧੇ ਨੁਕਸ ਇਹੋ ਜਿਹੇ ਹੁੰਦੇ ਜਿਹੜੇ ਚਲਾ ਕੇ ਹੀ ਪਤਾ ਲੱਗਦੇ ਆ, ਉੱਥੇ ਫਿਰ ਮੈਨੂੰ ਚਲਾਉਣਾ ਵੀ ਪੈਂਦਾ, ਫਿਰ ਮੈਂ ਚਲਾਉਂਦਾ ਵੀ ਹਾਂ ਟਰੈਕਟਰ।
ਆਦਤ ਵੀ ਹੋ ਜਾਂਦੀ ਹੈ ਕੁਛ।
ਇਹ ਵੀ ਗੱਲ ਹੈ, ਉਹ ਦੂਏ ਦੇ ਦੱਸੇ ਦੀ ਗੱਲ ਨਹੀਂ ਹੁੰਦੀ।
ਨਹੀਂ, ਆਪਣੇ ਆਪਣੇ ਕੰਮ ਦੀ ਆਦਤ ਪੈ ਜਾਂਦੀ, ਜਿਹੜਾ ਕੰਮ ਹੁਣ ਛੱਡ ਤਿਆ ਛੱਡ ਤਿਆ।
ਨਾ ਚਲਾਉਣਾ ਵੀ ਪੈਂਦਾ, ਇਹੋ ਜਿਹੀ ਗੱਲ ਨਹੀਂ ਮਨਜੀਤ।
ਤੇ
ਹਾਂ, ਜਿਹੜੇ ਟਰੈਕਟਰਾਂ 'ਚ ਨੁਕਸ ਪਿਆ, ਟਰੈਕਟਰ ਖੜ੍ਹੇ ਗਿਆ, ਉੱਥੇ ਕੋਈ ਮੇਜਰ ਨੁਕਸ ਉਹ ਟੋਲਣਾ ਪੈਂਦਾ।
ਆਹੋ, ਉਹ ਤਾਂ ਮੰਨਿਆ।
ਅਸੀਂ ਆਪਣੀ ਥਿਊਰੀ ਦੇ ਹਿਸਾਬ ਨਾਲ ਦੇਖਦੇ ਵੀ ਇੱਥੇ ਕਈਆਂ 'ਤੇ ਅਸੀਂ ਸਭ ਤੋਂ ਬੜਾ ਤਾਂ ਮਿਸਤਰੀ ਟਰੈਕਟਰ ਚਲਾਉਣ ਵਾਲਾ ਹੀ ਹੁੰਦਾ, ਉਹੀ ਆ ਕੇ ਸਾਨੂੰ ਦੱਸਦਾ ਵੀ ਇੱਥੇ ਕਿਤੇ ਆਵਾਜ਼ ਆਈ ਹੈ, ਜਾਂ ਆਹ ਪੁਰਜਾ ਇਹਦਾ ਕੰਮ ਛੱਡ ਗਿਆ, ਜਾਂ ਐਂ ਕਰਦਾ ਏ।
ਤੇ ਆਹੋ ਤਾਂ ਹੁਣ ਸਾਨੂੰ ਚਲਾਏ ਤੇ
ਫਿਰ ਉਹਦੇ ਅੰਦਾਜ਼ਾ ਲਾਉਂਦੇ ਉਹਦੇ ਅਸੀਂ ਮਨ ਤੋਂ ਵੀ ਜੇ ਇੱਥੇ 'ਤੇ ਕਹਿ ਰਿਹਾ, ਇੱਥੇ ਆਹ ਪੁਰਜੇ 'ਚ ਪ੍ਰੋਬਲਮ ਆਉਂਦੀ ਹੈ, ਕਲੱਚ 'ਚ ਆਉਂਦੀ, ਬੈਰਿੰਗ।
ਪਤਾ ਚਲਾਏ ਤੇ ਹੀ ਪਤਾ ਲੱਗਦਾ ਹੁੰਦਾ ਵੀ ਹਾਂ ਵੀ ਕਿੱਥੇ ਆ ਕਿੱਥੇ।
ਤੇ ਚਲੋ ਠੀਕ ਹੈ ਜੀ, ਬਹੁਤ ਸਾਰੀਆਂ ਗੱਲਾਂ ਬਾਤਾਂ ਕਰ ਲਈਆਂ ਜੀ। ਹੁਣ 2 ਕੁ ਮਿੰਟ ਦਾ ਤੁਹਾਨੂੰ ਦਿੰਨੇ ਟਰੈਕਟਰ ਬਾਗਬਾਨੀ ਵਾਲੇ ਦਾ ਛੋਟੇ ਦਾ ਬਲੌਗ ਜਾ ਕੇ, ਤੇ ਬਣੇ ਰਹੇ ਹੁਣ ਬਲੌਗ ਦੇ ਨਾਲ, ਉਹ ਵੀ ਦਿੰਨੇ ਬਲੌਗ। ਕਲੱਚ ਪ੍ਰੈਸ਼ਰ ਪਲੇਟ ਨੂੰ ਲਵਾ ਤੇ ਕੱਟ ਆਪਾਂ ਨੇ ਕਰਾਤੀ ਜ਼ੀਰੋ, ਤੇ ਵੀਲ ਵੀ ਕੱਸ ਤਿਆ ਦਾ ਜੀ, ਇਹਨੂੰ ਵੀ ਆਪਾਂ ਨੇ ਕੱਟ ਲਵਾ ਤਿਆ ਦਾ, ਨਹੀਂ ਪੂਰੇ ਤੱਕ ਨਾ ਇਹ ਉੱਚਾ ਤਾਂ ਇਹ ਡਾਊਨ ਕਰਤੇ ਦਾ ਰੁਪਈਏ ਜੀ। ਲਓ ਜੀ, ਹੁਣ ਲੱਗੇ ਆਪਾਂ ਪ੍ਰੈਸ਼ਰ ਪਲੇਟ ਫਿੱਟ ਕਰਨ, ਕਲੱਚ ਪਲੇਟ ਤੇ ਬੈਰਿੰਗ ਬਾਅਦ ਚ ਪਾਨੇ ਸਾਫ਼ ਕਰਕੇ ਜੀ, ਬਹੁਤ ਕਚਰਾ ਆਈ ਜਾਂਦਾ। ਤੇ ਤੁਹਾਨੂੰ ਕਲੱਚ ਪਲੇਟ ਦਿਖਾ ਦਈਏ ਜੀ। ਲਓ ਜੀ, ਇਹ ਹੈ ਜੀ ਇਹਦੀ ਕਲੱਚ ਪਲੇਟ ਓਰੀਜਨਲ ਈ ਟੋਪ, ਤੇ ਪੈਕਿੰਗ ਹੈ ਜੀ। ਤੇ ਤੁਹਾਨੂੰ ਰੇਟ ਵੀ ਦਿਖਾ ਦਿੰਦਾ ਜੀ, 3931। ਤੇ ਬਹੁਤ ਹੈਵੀ ਪਲੇਟ ਹੈ ਜਿਹੜੀ ਜਿੱਦਾਂ ਦੀ ਕੱਢੀ ਚਾਰ ਫਰਾਂ ਵਾਲੀ ਉੱਦਾਂ ਦੀ ਉਹ ਪਾ ਰਹੇ ਜੀ। ਭਾਰੀ ਬਹੁਤ ਹੈ ਜੀ, 6 ਸਪਰਿੰਗਾਂ ਜੀ ਵਿੱਚ। ਇਹ ਸਪਰਿੰਗ ਤਾਂ ਹੁੰਦੇ ਜਦੋਂ ਨਾ ਆਪਾਂ ਕਲੱਚ ਦੱਬ ਕੇ ਗੇਅਰ ਪਾ ਕੇ ਕਲੱਚ ਛੱਡਦੇ ਆਂ, ਫਿਰ ਜਦੋਂ ਛੱਡਦੇ ਆਂ ਵੀ ਇੱਕ ਲਗਤ ਕਈ ਵਾਰ ਨਾ ਫਿਰ ਇਹ ਗੁੱਲਾ ਐਨ ਇਕੱਠਾ ਹੋ ਕੇ ਕਈ ਵਾਰ ਧੜਕ ਧੁੜਕ ਨਹੀਂ ਪੈਣ ਦਿੰਦਾ, ਇੰਨਾ ਟਾਇਰ ਕੰਬਣ ਦਿੰਦਾ ਜੀ। ਵਰਕ ਕਰਦੇ ਜੀ ਇਹ ਵੀ ਵਿੱਚ, ਤੇ ਇਹਨਾਂ ਇੱਦਾਂ ਪੈਣਾ ਜੀ ਇਹਦੇ 'ਚ, ਇੱਦਾਂ ਹੀ। ਲਓ ਜੀ, ਹਾਂ ਇੱਧਰ ਹੀ ਨੂੰ ਆਉਣਾ, ਇਹ ਲਿਖਿਆ ਵਾ ਨਾ ਜੀ ਇਹਦੇ 'ਤੇ ਫਰਾਈ ਵੀਲ ਸਾਈਡ, ਇਹਨਾਂ ਫਿਰ ਇੱਦਾਂ ਹੋਣਾ ਫਰਾਈ ਵੀਲ ਸਾਈਡ, ਕਿਉਂਕਿ ਜੇ ਆਪਾਂ ਇਹ ਪੁੱਠਾ ਰੱਖ ਦੂੰਗੇ ਨਾ ਜੀ ਤਾਂ ਉਹ ਵੇਖੋ ਨਾ ਜੀ, ਇਹ ਪਲੇਟ ਦਾ ਵੀ ਗੁੱਲਾ ਇੱਧਰ ਨੂੰ ਵਧਮਾ ਆ ਗਿਆ ਜੀ। ਜਦੋਂ ਇਹਨੂੰ ਪੁੱਠੀ ਰੱਖ ਦੂੰਗੇ ਗੁੱਲੇ ਨਾਲ ਗੁੱਲਾ ਟੱਚ ਹੋਣ ਲੱਗ ਜਾਣਾ। ਇੱਧਰ ਆਪਾਂ ਨੂੰ ਵੀਲ ਦੇ ਵਿੱਚ ਪੂਰੀ ਜਗ੍ਹਾ ਮਿਲੀ ਵੀ ਹੈ, 6 ਉਂਗਲ, ਕੋਈ ਪ੍ਰੋਬਲਮ ਨਹੀਂ ਇਹਨੂੰ।
ਤੇ ਗੱਲਬਾਤ ਇਸ ਤਰ੍ਹਾਂ ਹੈ ਵੀ ਆਪਾਂ ਨੇ, ਹਾਂਜੀ, ਲੋ ਗੇਅਰ ਵੀ ਪ੍ਰੋਬਲਮ ਕਰ ਰਿਹਾ ਤਾ ਜੀ ਇਹਦਾ। ਲੋ ਗੇਅਰ ਹੈ ਨਾ ਜੀ, ਇਹ ਜਮਾ ਹੀ ਢਿੱਲਾ ਤਾ ਬਾ, ਕੱਲਾ ਹਾਈਓ ਪੈਂਦਾ ਤਾ, ਲੋ ਤਾਂ ਪੈਂਦਾ ਹੀ ਨਹੀਂ ਤਾ। ਲੋ ਜੀ ਹੁਣ ਪੈਣ ਲੱਗ ਗਏ ਆ, ਜਮਾ ਵੀ ਟੈਨਸ਼ਨ ਨਹੀਂ ਮਤਲਬ ਛੱਡੀ ਇਹਦਾ। ਹੋਰ ਬਾਈ ਮੁੰਡਿਆ, ਵਿਹਲਾ ਹੀ ਆ? ਆ ਜਾ ਫਿਰ, ਕਲੱਚ ਟੰਗੀ ਆ ਯਾਰ, ਹੈ ਕਿ ਨਹੀਂ? ਤੇ ਪਲੇਟ ਉਹ ਪਈ ਆ, ਬੈਰਿੰਗ ਬਾਅਦ ਚ ਛੇੜੂੰਗੇ। ਇਹ ਬਲਾ, ਇਹ ਖੜਿਆ ਬਬਲੂ ਇਲੈਕਟ੍ਰੀਸ਼ਨ ਤੇ ਉਹ ਖੜਿਆ ਆਪਣਾ ਸੁੱਖੀ। ਇਹ ਹੈ ਕਾਹਦਾ ਕੰਮ ਕਰਦਾ ਬਾਈ ਤੂੰ? ਆ ਲਾ ਕੇ ਦੁਕਾਨ ਆਪਣੇ, ਉਹ ਨੰਬਰ ਪਲੇਟਾਂ, ਟੇਪ ਟੂਪ ਲਾਣੇ, ਸਟਿੱਕਰ ਲਾਣੇ, ਸਾਰਾ ਕੰਮ ਕਰਦੇ ਆ ਮੁੰਡੇ। ਤੇ ਹਾਂ ਵੀ ਬਬਲੂ, ਫਿਰ ਜੋੜੀਏ ਬਾਈ?
ਕਦ ਕੁ ਕਰਿਆ ਤਾ ਅੰਕਲ ਫਿੱਟ ਇਹ?
ਇਹ ਕੱਲ ਬਾਈ, ਕੱਲ ਜਦ ਤੂੰ ਗਿਆ ਵਾ ਤਾਂ ਨਾ, ਫਿਰ ਮੈਂ ਆ ਗਿਆ ਤਾਂ 5 ਕੁ ਵਜੇ, 4:30 ਘਰਾਂ ਤੇ।
ਹੂੰ ਹੂੰ।
ਇਹ ਲੰਘੇ ਤੇ ਤੁਸੀਂ 6, 6:30 ਲੰਘੇ ਤੇ ਹਨਾ, ਫਿਰ ਰਾਤ 7 ਵਜੇ ਤੱਕ ਆ ਫਿੱਟ ਕਰਿਆ। ਤਾਂ ਹੀ ਤਾਂ ਤੈਨੂੰ ਮੈਂ 7:30, 7 ਵਜੇ ਫੋਨ ਕਰਿਆ ਤਾਂ।
ਕਲੱਚ ਪਲੇਟ ਕਿਹੜੀ ਪਈ ਆ?
ਉਹੀ ਫਰਾਂ ਵਾਲੀ, ਉਹ ਨਾਲ ਦੀ, ਉਹ ਕੱਟ ਲਵਾ ਤੇ ਦੋਨੇ ਵੀ।
ਪੁਰਾਣੀ। ਜੇ ਮੰਨ ਕੇ ਚੱਲ ਹੁਣ ਜਿਹੜਾ ਡਾਊਨ ਹੋਇਆ ਵਾ ਤਾਂ ਜੇ ਕੱਲ ਨੂੰ ਆਪਾਂ ਹੁਣ ਬਦਲਣਾ ਤਾਂ ਸੈੱਟ ਬਦਲਣਾ ਪੈਣਾ ਤਾਂ ਸਾਰਾ ਹਨਾ, ਫਰਾਈ ਫਰੂਈ ਸਾਰਾ ਟੋਟਲ।
ਹਾਂ, ਕਿਉਂ ਇੱਕ ਵਾਰ ਤਾਂ ਆਪਾਂ ਨੂੰ ਹੁਣ ਟਾਈਮ ਮਿਲ ਗਿਆ, ਜਣੋ ਬਚਾਅ ਹੋ ਗਿਆ, ਚਲੋ ਚੱਕ ਹੋ ਗਿਆ, ਰੁਪਈਆ ਰੁਪਈਆ ਕੱਟ ਲੱਗ ਗਿਆ। ਫਿਰ ਜੇ ਨਾ ਵੀਲ ਨੂੰ ਤਾਂ ਆਪਾਂ ਕੱਟ ਲਵਾ ਸਕਦੇ ਹਾਂ ਅਗਲੀ ਵਾਰ, ਜਿਹੜੀ ਪ੍ਰੈਸ਼ਰ ਪਲੇਟ ਹੈ ਨਾ ਉੱਥੇ ਉਹ ਜ਼ਿਆਦਾ ਉੱਡਦੀ ਆ, ਫਿਰ ਉਹਦਾ ਨਾ ਦਬਾਅ ਘੱਟ ਜਾਣਾ। ਇੱਕ ਵਾਰ ਤਾਂ ਹੁਣ ਲਵਾ ਤੇ ਅਗਲੀ ਵਾਰ ਨਹੀਂ ਲੱਗਣਾ, ਅਗਲੀ ਵਾਰ ਸੈੱਟ ਹੀ ਪੈਣਾ, ਉਹ ਪਲੇਟ ਗੈਲੇ ਬਦਲਾਉਣੀ।
ਸੈੱਟ ਹੀ ਪੈਂਦਾ ਸਾਰਾ ਕੰਪਲੀਟ ਹੈ ਨਾ।
ਹਾਂ, ਇਹ ਚੱਕਰ ਹੈ।
ਇਹ ਫਿੰਗਰਾਂ ਡਾਊਨੇ ਰਹਿੰਦੀਆਂ ਇਹਦੀਆਂ ਹਨਾ।
ਹਾਂ, ਤਿੰਨ PTO ਹੈ ਮੇਨ ਉੱਪਰ ਗੇਅਰਾਂ ਵਾਲੀਆਂ।
ਤਿੰਨ ਪੀਟੀਓ। ਇਹ ਹੋ ਗਈ ਗੇਅਰਾਂ, ਇਹ ਪੀਟੀਓ ਵਾਲੀ ਆ, ਇਹ ਪੀਟੀਓ ਵਾਲੀ ਡਾਊਨ ਜਿਹੜੀ, ਇਹ ਉਹਦੀ ਗੇਅਰਾਂ ਵਾਲੀ ਆ।
ਹਾਂ, ਪਹਿਲਾਂ ਗੇਅਰਾਂ ਵਾਲੀ ਕੰਮ ਕਰੂੰਗੀਆਂ। ਹਾਂ, ਇਹ ਡਾਊਨ PTO ਵਾਲੀ ਇਹ ਰੱਖੀਆਂ ਆਪਾਂ ਨੇ 37 PTO ਤੇ 45 46 ਮੇਨ, ਬਾ 5 5 mm ਦਾ ਫਰਕ ਹੁੰਦਾ। ਹਾਂਜੀ, ਪਾ ਤੇ ਆ ਬੈਰਿੰਗ।
ਆਹ ਉਦਣ ਜਾਮ ਦਾ ਨਾ ਉਰੇ, ਜਦ ਮੈਂ ਕਲੱਚ ਦੱਬ ਕੇ ਦੇਖਿਆ ਤਾਂ ਮਹਾ ਵੀ ਆਹ ਜਾਮ ਆ ਤੇ ਜੰਗ ਪਈ ਵੀ ਉਰੇ ਸਾਰਾ।
ਹਾਂ, ਜਾਮ ਤਾਂ ਦੇਖ, ਇਹਦਾ ਤਾਂ ਕੱਲ ਹੋਰੇ ਪੰਗਾ ਪੈ ਗਿਆ ਤਾਂ ਮੈਂ ਸੱਟ ਮਾਰੀ ਬੈਰਿੰਗ ਕੱਢਣੇ ਨੂੰ ਬੈਰਿੰਗ ਦਾ, ਉਹ ਬੈਰਿੰਗ ਤਾਂ ਦੂਆ ਮੂਹਰੇ ਨੂੰ ਉੱਤਰ ਗਿਆ, ਕੌਣ ਉੱਪਰੇ ਰਹਿ ਗਈ। ਬਾ ਫਿਰ ਜਦ ਕੌਣ ਉੱਪਰ ਰਹਿ ਗਈ, ਮੈਂ ਮੂਹਰੇ ਤੇ ਰੱਖ ਕੇ ਮਾਰੀ ਸੱਟ ਸੈਣੀ ਦੀ, ਉਹ ਜਦ ਫੇਸ ਦਬ ਗਿਆ ਨਾ, ਬਾ ਫਿਰ ਮੈਂ ਰੇਤੀ ਰੂਤੀ ਲਾ ਕੇ ਨਾ, ਰੇਗਮਾਰ ਲਾ ਕੇ ਇਹਦੇ ਅੰਦਰ, ਬਾ ਫਿਰ ਬਾਅਦ ਚ ਫਿਰ ਤੈਨੂੰ ਫੋਨ ਤਾਂ ਹੀ ਕਰਿਆ ਤਾਂ ਵੀ ਆਜ ਮੈਂ ਨਾਲੇ ਜੋੜ ਦਈਏ।
ਉਹ ਮੈਂ ਕੱਲ ਚੰਡੀਗੜ੍ਹ ਚ।
ਚੰਡੀਗੜ੍ਹ ਲੰਘ ਗਿਆ ਤਾਂ ਤੂੰ, ਚੱਲ ਫਿਰ ਤਾਂ ਹੀ ਛੱਡਤਿਆ। ਚਲੋ ਹੁਣ ਜੋੜ ਲੈਂਦੇ ਫਿਰ ਯਾਰ ਆ ਜੋੜ। ਤੇ ਬਾਕੀ ਹੁਣ ਪੈਪਾਂ ਪੂਪਾਂ ਰਹਿ ਗਈਆਂ ਜੀ, ਤੇ ਉਹ ਲਾਣੀਆਂ ਹੁਣ ਬਾਅਦ ਚ ਲਾਉਂਦੇ ਜੀ। ਆਪਾਂ ਨੇ ਟਰੈਕਟਰ ਦੇ ਆ ਟਰੈਕਟਰ ਬਣਾ ਪਹਿਲਾਂ ਦੋ ਜਗ੍ਹਾ ਹੋਇਆ, ਉਹ ਤਾਂ ਜੁੜ ਗਿਆ ਵਾ। ਹੁਣ ਇਹਦੇ ਪੈਪ ਪੂਪ ਲੱਗਣੇ ਬਾਹਰ ਦੇ ਕੰਮ। ਜੁਆਇੰਟ ਦੇ ਨਟ ਕੱਸ ਕੇ ਆਪਾਂ ਨੇ ਕਲੱਚ ਲਿਆ, ਚੈੱਕ ਕਰ, PTO ਵੀ ਤੇ ਉੱਪਰਲਾ ਵੀ ਗੇਅਰਾਂ ਵਾਲਾ, ਦੋਏ ਠੀਕ ਹੈ ਬਾਬੇ ਦੀ ਕਿਰਪਾ ਨਾਲ। ਕਿਉਂ ਜੀ ਇਹ ਫਿਰ ਆਹ ਦੇਖੋ ਥੱਲੇ ਤੇ ਘੋੜੀ ਘੋੜੀ ਆਪਣਾ ਜੈਕ ਜੁੱਕ ਸਾਰਾ ਸਮਾਨ ਕੱਢ ਵੀ ਦਿਆ। ਜੇ ਕਈ ਵਾਰ ਪ੍ਰੋਬਲਮ ਆ ਜਾਂਦੀ ਹੈ ਨਾ ਜੀ, ਫਿਰ ਤਾਂ ਕਰਕੇ ਔਖਾ ਜੀ, ਤਾਂ ਹੀ ਆਪਾਂ ਪਹਿਲਾਂ ਹੀ ਟਾਈਮ ਲਾ ਲੈਂਦੇ। ਪਰਮਾਤਮਾ ਦੀ ਕਿਰਪਾ ਨਾਲ ਆਪਾਂ ਨੂੰ ਕਦੇ ਆਪਣਾ ਕੰਮ ਕਰਿਆ ਵਾ ਐ ਨਹੀਂ ਹੋਇਆ ਵੀ ਖੋਲੋ ਦੁਬਾਰਾ ਜਦੀ ਨਾ, ਤਾਂ ਪਹਿਲਾਂ ਹੀ ਟਾਈਮ ਲਾ ਲਓ, ਕਿਸੇ ਨਹੀਂ ਕਰਦੇ ਸਿਆਣੇ। ਧਿਆਨ ਨਾਲ, ਦਿਮਾਗ ਨਾਲ, ਟਾਈਮ ਜ਼ਿਆਦਾ ਲੈ ਲਓ, ਵਧੀਆ ਕਹਿਣਾ ਉਹਦੇ ਆਰਾਮ 'ਤੇ ਕਰੋ ਕੰਮ, ਨੱਠ ਭੱਜਵਾਂ ਹੁੰਦੇ ਨਹੀਂ ਜੀ ਬੜੇ ਕੰਮ ਇਹ। ਬਸ ਹੁਣ ਆਪਾਂ ਨੇ ਪੈਪਾਂ ਲਾਉਣੀਆਂ, ਬਸ ਸ਼ੁਰੂ ਕਰ ਦੇਣਾ ਕੰਮ। ਤੇ।